ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਅੱਜ ਨਾਰਥ Italy 'ਚ ਸਾਡਾ ਲਾਸਟ ਦਿਨ ਹੈ। ਇਹ ਤੋਂ ਬਾਅਦ 'ਚ ਅਸੀਂ ਜਾਣਾਗਾ ਫਰੈਂਸੇ, ਪੀਜ਼ਾ ਤੇ ਰੋਮ, ਜਿਹੜੇ ਕਿ ਸਾਊਥ Italy 'ਚ ਸ਼ਹਿਰ ਨੇਗੇ, ਤੇ ਉਹ ਘੁਮਾਉਣੇ ਆ। ਹੁਣ ਤੱਕ ਘੁਮਾ ਰਹੇ ਸੀ ਤੁਹਾਨੂੰ ਬਰੇਸ਼ੀਆ ਹੋ ਗਿਆ, ਮਿਲਾਨ ਹੋ ਗਿਆ, ਵੈਨਿਸ ਹੋ ਗਿਆ, ਤੇ ਜਿੱਥੇ ਪੰਜਾਬੀ ਰਹਿੰਦੇ ਆ, ਪੰਜਾਬੀਆਂ ਦਾ ਗੜ੍ਹ, ਇਹ ਸਾਰਾ ਏਰੀਆ ਘੁਮਾਇਆ ਸੀਗਾ। ਤੇ ਇੱਥੇ ਅਸੀਂ ਰਹੇ ਮਨਿੰਦਰ ਬਾਈ ਹੁਣਾਂ ਕੋਲ 7-8 ਦਿਨ, ਤੇ ਇਹਨਾਂ ਨੂੰ ਅਸੀਂ ਅੱਜ ਅਲਵਿਦਾ ਕਹਿ ਰਹੇ ਹਾਂ। ਆਹ ਲੈ ਵੀ ਪੰਜਾਬੀਆਂ ਦੇ ਇਹੋ ਜਿਹੇ ਸਟੋਰ ਪਾ ਰੱਖਿਆ Italy 'ਚ, ਘੁੰਮਣ ਅਲੀਮੰਤਰੀ। ਇਹ ਅਲੀਮੰਤਾਰੀ, ਅਲੀਮੰਤਾਰੀ ਇਟਾਲੀਅਨ 'ਚ ਹੈ, ਇਹਦਾ ਮਤਲਬ ਹੁੰਦਾ ਕਰਿਆਨਾ। ਤੇ ਭੈਣ ਹੋਣੀ ਬੜੇ ਦਿਨਾਂ ਦੇ ਕਹਿ ਰਹੇ ਸੀ ਸਾਡੇ ਸਟੋਰ ਤੇ ਆ ਕੇ ਜਾਓ, ਸਾਡੇ ਸਟੋਰ ਤੇ ਆ ਕੇ ਜਾਓ। ਖੁਸ਼ ਹੋ ਜੀ ਹੁਣ?
ਬਹੁਤ ਬਹੁਤ ਵੀਰੇ।
ਹਾਂਜੀ।
ਬਹੁਤ ਵੀਰੇ, ਬਹੁਤ ਧੰਨਵਾਦ ਤੁਹਾਡਾ, ਆਏ ਤੁਸੀਂ।
ਚਲੋ। ਜੀ ਜੀ ਜੀ, ਸ਼ੁਕਰੀਆ ਬਹੁਤ ਬਹੁਤ। ਤੇ ਇਹ ਬਾਈ ਫਰੈਸ਼ੀ ਤੇ ਇਹਨਾਂ ਦੇ ਨਾਲ ਰਹੇ, ਬਾਈ ਮਨਿੰਦਰ ਇਹਨਾਂ ਦੇ ਨਾਲ ਰਹੇ।
ਅੱਜ ਇਹਨਾਂ ਨੂੰ ਸੁੱਤੇ ਨੂੰ ਚੱਕ ਕੇ ਲਿਆਂਦਾ ਸੀ ਨੇ।
ਤੇ ਅੱਜ ਇਹਨਾਂ ਨੂੰ ਸੁੱਤੇ ਸੁੱਤੇ ਨੂੰ ਚੱਕ ਕੇ ਮੈਂ ਕਿਹਾ ਛੱਡ ਕੇ ਆਓ ਸਟੇਸ਼ਨ, ਟ੍ਰੇਨ ਲੰਘੂਗੀ।
ਸਾਰਿਆਂ ਨੂੰ ਪਾ ਕੇ ਦੇ ਦਿਓ, 1 ਮਿੰਟ ਲੱਗਣਾ।
ਨਾ ਨਾ, ਅਸੀਂ ਵੀਰੇ ਬ੍ਰੇਕਫਾਸਟ ਕਰਕੇ ਆਏ। ਨਹੀਂ ਨਹੀਂ ਨਹੀਂ, ਲੋੜ ਨਹੀਂ ਹੈਗੀ।
ਸ਼ੁਕਰੀਆ ਬਾਈ ਜੀ, ਸ਼ੁਕਰੀਆ। ਬਸ ਮੈਨੂੰ ਤਾਂ ਨਹੀਂ ਚਾਹੀਦੀ, ਜਲਦੀ ਸਾਡੀ ਟ੍ਰੇਨ ਨਾ ਮਿਸ ਹੋ ਜੇ।
ਖੋਲ ਦੇ, ਖੋਲ।
ਭੈਣ ਹੁਣੀ ਬੜਾ ਪਿੱਛੇ ਪਏ ਹੋਏ ਸੀਗੇ, ਹੈ ਟਾਈਮ ਚੋਂ ਟਾਈਮ ਕੱਢ ਗਏ, ਟ੍ਰੇਨ ਲੰਘੂਗੀ ਹੁਣ, ਮੈਨੂੰ ਪਤਾ ਟ੍ਰੇਨ ਲੰਘੂਗੀ ਸਾਡੀ।
ਪੈਣਾ ਹੀ ਸੀ ਏਰੀਏ ਦੇ ਕੋਈ ਗੱਲ ਨੀ, ਨੈਕਸਟ ਤੇ ਚੜਾ ਦਾਂਗੇ ਤੁਹਾਨੂੰ ਅਗਲੀ ਤੇ।
ਚੰਗਾ ਜੀ, ਚੰਗਾ ਬਾਈ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਜੀ। ਮਿਲਦੇ ਆ, ਮਿਲਦੇ ਆ। ਓਕੇ ਓਕੇ, ਸਤਿ ਸ੍ਰੀ ਅਕਾਲ ਜੀ।
ਓਕੇ ਜੀ ਵੀਰੇ, ਸਤਿ ਸ਼੍ਰੀ ਅਕਾਲ। ਓਕੇ।
ਚਲੋ ਵੀਰੇ। ਲਓ ਜੀ, ਸਟੇਸ਼ਨ ਤੇ ਪਹੁੰਚ ਗਏ ਆ ਅੱਧੇ ਘੰਟੇ ਦੇ ਬਾਅਦ।
ਇਹ ਭਾਰੀ ਆ।
ਅੱਧਾ ਘੰਟਾ ਲੱਗਿਆ ਬਾਈ ਹੁਣਾਂ ਦੇ ਘਰ ਤੋਂ ਇੱਥੇ ਆਉਣ ਦਾ, ਪਿੰਡ ਤੋਂ। ਲਓ ਜੀ, ਪਹੁੰਚ ਗਏ ਸਟੇਸ਼ਨ ਤੇ। ਹੁਣ ਦੇਖਦੇ ਆ ਟ੍ਰੇਨ ਲੰਘੀ ਕਰਾਂ, ਕਿੱਥੇ ਆਉਂਦਾ ਟਾਈਮ ਟੇਬਲ। ਟਿਕਟ ਮਿਲ ਗਈ। ਇਹੋ ਜਿਹੀਆਂ ਟਿਕਟਾਂ ਇੱਥੇ ਇਟਲੀਓ ਇਹ ਟ੍ਰੇਨ 'ਚ ਚੱਲਦੀਆਂ, ਇਹੀ ਜਿਹੀ ਟਿਕਟ ਦਿੰਦੇ ਆ।
ਕਿੱਧਰ ਹੈ? ਇੱਧਰ ਕਿੱਧਰ?
ਤੇ ਇਹ ਪਈ ਆ ਸਾਨੂੰ ਕੋਈ 100 ਕੁ ਯੂਰੋ ਦੀ, 100 ਯੂਰੋ 9000 ਰੁਪਇਆ ਇੰਡੀਆ ਦਾ।
ਇੱਥੇ ਖੜ ਜਾਣੇ।
ਹੁਣ ਕੁਛ ਖਾ ਪੀ ਲਈਏ, ਟ੍ਰੇਨ 'ਚ ਟਾਈਮ ਪਿਆ ਹਜੇ। ਜਿਹੜੀ ਟ੍ਰੇਨ ਅਸੀਂ ਲੈਣੀ ਸੀ ਉਹ ਤਾਂ ਲੰਘ ਗਈ ਤੇ 10:30 ਸੀਗੀ, ਹੁਣ 1 ਘੰਟੇ ਬਾਅਦ। ਇਹ ਦੇਖੋ ਬਾਈ ਹੁਣੇ ਵਾਲੀ ਆ ਕੌਫੀ ਨਹੀਂ ਭੁੱਲਣੀ, ਐਡਾ ਕੁ ਕੱਪ ਹੁੰਦਾ ਜੀ ਜਿਹੜਾ ਮਕਿਆਤੋ। ਵੈਸੇ ਤਾਂ Italy 'ਚ ਹਜੇ ਪੀਂਦੇ ਰਹਿਣਾ, ਇਹ ਇੰਨੀ ਕੀ ਹੁੰਦੀ ਹੈ ਜਮੀ। ਆ ਲਾਤੇ ਫਰੈਸ਼ੀ ਬਾਈ ਨੇ ਲਿਆ ਫਰੈਸ਼ ਜੂਸ। ਮੈਂ ਕਿਹਾ ਫਰੈਸ਼ੀ ਬਾਈ ਨੇ ਲਿਆ ਫਰੈਸ਼ ਜੂਸ।
ਫਰੈਸ਼ ਜੂਸ ਵੇਖੋ ਕੈਸਾ ਰੈਮ ਬਣਿਆ ਹੈ।
ਨਹੀਂ, ਇਹ ਵਧੀਆ ਇੱਥੇ Italy ਦਾ ਭਾਜੀ, ਫਰੈਸ਼ ਕੱਢਦੇ ਨੇ।
ਹੈਂ
ਸਾਡੇ ਡੱਬਿਆਂ ਵਾਲਾ ਜ਼ਿਆਦਾ ਆਉਂਦਾ।
ਤੁਹਾਡੇ ਡੱਬੇ ਵਾਲਾ
ਹਾਂ, ਆਪਣੇ ਵੀ ਜ਼ਿਆਦਾ ਉਦਾਂ ਹੀ ਮਿਲਦੇ।
ਇਹ ਆਪਾਂ ਉੱਥੇ ਬਿਜ਼ਨਸ ਚਲਾਉਣਾ ਹੈ।
ਚਲਾਣਾ ਕੈਨੇਡਾ ਲੈ ਕੇ ਜਾਣਾ ਭਾਜੀ ਮਸ਼ੀਨ।
ਆ ਮਸ਼ੀਨ ਲੈ ਜਾਣੀ ਹੈ, 500 ਯੂਰੋ ਦੀ ਪਤਾ ਕੀਤੀ ਹੈ। ਉੱਥੇ ਜਾ ਕੇ ਪਾਰਕਾਂ 'ਚ, ਬੀਚਾਂ ਬੂਚਾਂ ਤੇ ਬਸ ਲਾ ਲਿਆ ਕਰਨੀ ਆਪਾਂ ਰੇਹੜੀ ਜਾ ਕੇ,
ਰੇੜੀ ਲਾਉਣੀ ਹੈ ਜਾ ਕੇ।
ਨਾਲੇ ਫਰੈਸ਼ ਹੀ ਦਾ ਫਰੈਸ਼ ਜੂਸ।
ਉੱਥੇ ਤਾਂ ਆ ਵੀ ਚੱਲੂਗਾ, ਉੱਥੇ ਤਾਂ ਇਹਨੇ ਚੱਲਣਾ।
ਫਰੈਸ਼ ਹੀ ਦਾ ਫਰੈਸ਼ ਜੂਸ।
ਲਓ ਜੀ, ਟਾਈਮ ਹੋ ਗਿਆ ਟ੍ਰੇਨ ਦਾ ਤੇ 11:35 ਤੇ ਪਹੁੰਚਣ ਵਾਲੀ ਆ। ਆਹ ਸਟੇਸ਼ਨ ਤੇ ਅਸੀਂ, ਜਿਹੜਾ ਤੁਹਾਨੂੰ ਸਾਹਮਣੇ ਦਿਖ ਰਿਹਾ ਨਾ, ਪਾਦੂਆ, ਪਾਦੂਆ, ਇੱਥੋਂ ਜਾਣਾ ਸੀ ਫਰੈਂਸੇ, ਫਰੈਂਸੇ ਉਤਰਾਂਗੇ ਹੁਣ। ਇਹ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਫਾਈਨਲੀ ਅੱਜ ਅਸੀਂ 5-6 ਦਿਨਾਂ ਬਾਅਦ ਅਲੱਗ ਹੋ ਰਹੇ ਹਾਂ। ਬੜਾ ਇਹਨਾਂ ਨੇ ਘੁਮਾਇਆ ਫਿਰਾਇਆ।
ਹਾਂਜੀ, ਸੱਚੀ ਗੱਲ, ਮੈਂ ਤਾਂ ਹੀ ਉਦਾਸ ਹਾਂ।
ਅੱਛਾ,
ਮੇਰੇ ਚਿਹਰੇ ਤੋਂ ਲੱਗ ਨਹੀਂ ਰਿਹਾ।
ਨਹੀਂ, ਲੱਗ ਰਿਹਾ, ਲੱਗ ਰਿਹਾ।
ਹਾਂ, ਤੇ ਬਾਈ ਫਰੈਸ਼ੀ ਹੋਣਿਆਂ ਦਾ ਇਹਨਾਂ ਦਾ ਵੀ ਘੱਟ ਟਾਈਮ ਰਹੇ ਤੁਹਾਡੇ ਨਾਲ, ਹਨਾ ਦੋਨਾਂ।
ਵੈਸੇ ਬਾਈ ਉਹਨਾਂ ਨੇ ਕਮਾਇਆ। ਨਹੀਂ, ਬਾਈ ਉਹਨਾਂ ਸਾਡੇ ਕੋਲ ਆਉਣਾ ਹੈ, ਕਿਹਾ ਇਹਨਾਂ ਨੇ ਕਿ ਅਗਸਤ ਚ ਆਉਣਗੇ ਤੇ ਉਦੋਂ ਬਾਈ ਨੂੰ ਆਪਾਂ ਕੈਨੇਡਾ ਘੁਮਾ ਲਾਂਗੇ।
ਅਗਸਤ ਚ ਕੈਨੇਡਾ।
ਹਾਂ,
ਮੈਂ ਹੁਣ ਰੋਸਟਰ ਬੰਦੇ ਘੁਮਾਉਣਗੇ ਸਾਨੂੰ। ਤੇ ਬਾਕੀ ਇਹ ਹੈ ਵੀ ਬਾਈ ਗਲਤੀ ਮਲਤੀ ਮਾਫ ਤੇ ਨਹੀਂ
ਨਾ ਨਾ ਰਿਪਨ ਵੀਰੇ, ਸਾਨੂੰ
ਨਹੀਂ, ਬਾਕੀ ਕੋਈ ਨਾ, ਜੇ ਕੋਈ ਗਲਤੀ ਹੋ ਵੀ ਗਈ ਵੀਡੀਓ 'ਚ ਹੀ ਕਰ ਦੇਣਗੇ ਗੱਲ ਉਹਦੇ ਬਾਰੇ।
ਮੈਂ
ਹਾਂ, ਨਾ ਨਾ ਵੀਰੇ, ਤੁਸੀਂ ਚੰਗਾ ਕੰਮ ਕਰਦੇ ਹਨਾ।
ਜੁੱਤੀ ਬਹੁਤ ਫੇਰਦਾ ਮੇਰੇ, ਮੈਂ ਕਿਹਾ ਹੁਣੀ ਗਲਤੀ ਮਲਤੀ ਮਾਫ ਕਰ ਲਈ। ਸ਼ੁਕਰੀਆ ਜੀ।
ਅਸੀਂ ਉਹਨਾਂ ਦੀ ਜੁੱਤੀ ਫਿਰਦੀ ਜਿਹੜੇ ਗਲਤ ਕੰਮ ਕਰਦੇ ਨੇ, ਜਿਹੜੇ ਬਿਨਾਂ ਮਤਲਬ ਤੋਂ ਬੈੱਡਰੂਮਾਂ 'ਚ ਕੈਮਰੇ ਵਾੜੀ ਫਿਰਦੇ ਨੇ।
ਹਾਂ, ਚਲੋ ਧੰਨਵਾਦ ਬਹੁਤ ਬਹੁਤ।
ਤੁਸੀਂ ਬਹੁਤ ਸੋਹਣਾ ਕੰਮ ਕਰਦੇ। ਹਾਂ,
ਲਓ ਜੀ, ਟ੍ਰੇਨ ਪਹੁੰਚ ਗਈ ਆਪਣੀ। ਇਹ ਆ ਬੁਲਟ ਟ੍ਰੇਨ। ਵੈਸੇ ਰਸਤਾ ਹੈਗਾ ਸਾਡਾ ਇਹ 4 ਘੰਟਿਆਂ ਨੂੰ, ਪਰ ਇਹਨੇ 1.5 ਘੰਟੇ 'ਚ ਹੀ ਲਾ ਜਾਣਾ, ਇੰਨੀ ਫਾਸਟ ਹੈ ਬੁਲਟ ਟ੍ਰੇਨ। 5 ਨੰਬਰ 'ਚ ਆਪਣੀ ਨਾ, 5 ਅੱਗੇ ਲੰਘ ਆ ਜਾਓ। ਚਲੋ ਚਲੋ ਚਲੋ, ਆ ਜਾਓ ਆ ਜਾਓ। ਬਾਈ ਹੁਣਾਂ ਨੇ ਯਾਰ ਇੰਨਾ ਪਿਆਰ ਦਿੱਤਾ, ਇੰਨਾ ਜੀ ਲੱਗਿਆ ਸੀ ਬਾਈ ਹੁਣਾਂ ਕੋਲੇ, ਤੇ ਵਾਪਸ ਜਾਣ ਨੂੰ ਜੀ ਨਹੀਂ ਕਰਦਾ ਅੱਜ। ਐਂ ਜੀ ਕਰਦਾ ਵੀ ਹਜੇ ਹੋਰ ਰਹਿ ਲੈਂਦੇ। ਸੱਚੀ ਬਾਹਲਾ ਜੀ ਲੱਗਿਆ ਮਾਤਾ ਹੁਣਾਂ ਨਾਲ ਘਰੇ, ਸਾਰੀ ਫੈਮਿਲੀ ਨਾਲ। ਉਤੋਂ ਫਰੈਸ਼ ਹੀ ਬਾਈ ਆ ਗਏ, ਬਹੁਤ ਬਹੁਤ ਵਧੀਆ ਸੀ। ਆਹੀ ਹੈ ਵੀਰੇ,
ਠੀਕ ਹੈ ਰਿਪਨ ਵੀਰੇ, ਉਹ ਤੁਹਾਡਾ ਸ਼ੁਕਰੀਆ ਤੁਸੀਂ ਆਏ।
ਮਿਲਦੇ ਆ ਜੀ, ਸ਼ੁਕਰੀਆ ਬਹੁਤ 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 ਸਾਰਾ ਪਿਆਰ।
ਰਿਪਨ ਵੀਰੇ, ਸਤਿ ਸ੍ਰੀ ਅਕਾਲ।
ਚੰਗਾ ਜੀ, ਚੰਗਾ ਵੀਰੇ, ਮਿਲਦੇ ਆ, ਬਾਏ ਬਾਏ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਖੁਸ਼ੀ ਭੈਣ, ਮੱਥਾ ਟੇਕ ਲਾ।
ਛੱਡਣ ਨੂੰ ਜੀ ਨਹੀਂ ਕਰਦਾ ਤੁਹਾਨੂੰ, ਫਿਰ ਮਿਲਾਂਗੇ, ਬਾਏ ਬਾਏ। ਬੁਲਟ ਟ੍ਰੇਨਾਂ ਇਹੋ ਜਿਹੀਆਂ ਹੁੰਦੀਆਂ ਅੰਦਰਲੇ ਪਾਸੇ ਦੇਖੋ, ਜਿਹੜੀਆਂ ਬੈਗ ਬੂਗ ਰੱਖ ਲਈ ਹੁਣ, ਬੈਗ ਇੱਥੇ ਹੀ ਰੱਖੇ ਜਾਂਦੇ ਹੁੰਦੇ ਇਹਨਾਂ ਦੇ। ਟ੍ਰੇਨ ਦੀ ਸਪੀਡ ਪਤਾ ਕਿੰਨੀ ਹੈ? 250 ਕਿਲੋਮੀਟਰ ਪਰ ਆਵਰ।
ਘੱਟ ਆ I think.
1 ਘੰਟਾ 40 ਕੁ ਮਿੰਟ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ ਹਾਂ ਜੀ ਫਲੋਰੈਂਸ। ਅੰਗਰੇਜ਼ੀ 'ਚ ਫਲੋਰੈਂਸ ਕਹਿੰਦੇ ਆ ਇਹ ਸ਼ਹਿਰ ਨੂੰ, ਤੇ ਜੇ ਤੁਸੀਂ ਇਟਾਲੀਅਨ 'ਚ ਕਹੋਗੇ ਤਾਂ ਫੀਰੈਂਸੇ, ਫੀਰੈਂਸੇ ਬੋਲਦੇ। ਹਰੇਕ ਸ਼ਹਿਰ ਦੇ ਇੱਥੇ ਇਟਾਲੀਅਨ 'ਚ ਨਾਮ ਹੋਰ ਹੈ, ਅੰਗਰੇਜ਼ੀ 'ਚ ਹੋਰ ਹੈ। ਤੇ ਹੁਣ ਇਹ ਸ਼ਹਿਰ ਤੋਂ ਅਸੀਂ ਇਹ ਸ਼ਹਿਰ ਵੀ ਘੁੰਮਣਾ ਹਜੇ, ਜਿਹੜਾ ਫਲੋਰੈਂਸੇ ਆ ਜਾਂ ਫੀਰੈਂਸੇ। ਤੇ ਇੱਥੇ ਵੀ ਸਾਨੂੰ ਸਾਡੇ ਰਿਲੇਟਿਵ ਆ ਕੋਈ, ਤੇ ਉਹ ਲੈਣ ਦੇ ਲਈ ਆਏ ਹੋਏ ਸ਼ਾਇਦ ਸਟੇਸ਼ਨ ਦੇ ਬਾਹਰ, ਤੇ ਬਾਕੀ ਜਾ ਕੇ ਮਿਲਾਉਂਦੇ ਆ ਤੁਹਾਨੂੰ। ਟ੍ਰੇਨਾਂ ਬਹੁਤ ਫਾਸਟ ਆਉਂਦੀਆਂ ਯਾਰ। ਜਿਹੜਾ ਇਟਾਲੀਓ ਹੈ ਨਾ ਇਹ ਟ੍ਰੇਨ ਇਟਲੀ ਦੀ, ਮਤਲਬ ਪ੍ਰਾਈਵੇਟ ਟ੍ਰੇਨ ਕਹਿੰਦੇ ਇਹਨੂੰ, ਗੌਰਮੈਂਟ ਨਹੀਂ ਹੈਗੀ, ਤੇ ਬੁਲਟ ਟ੍ਰੇਨ ਹੈ। ਇੰਨੀ ਕੁ ਜ਼ਿਆਦਾ ਤੇਜ਼ ਆਈ ਹੈ ਨਾ, ਕੰਨ ਬੰਦ ਹੋ ਰਹੇ ਸੀ ਰਸਤੇ 'ਚ, ਜਿਵੇਂ ਪਲੇਨ 'ਚ ਹੁੰਦੇ ਹੁੰਦੇ ਆ।
ਇਹਨੂੰ ਬੁਲਟ ਟ੍ਰੇਨ ਫਿਰ ਤਾਂ ਹੀ ਕਹਿੰਦੇ ਨੇ।
300 ਕਿਲੋਮੀਟਰ ਦੀ, ਹਾਂਜੀ, ਬੁਲਟ ਟ੍ਰੇਨ ਤਾਂ ਹੀ ਕਹਿੰਦੇ ਗੋਲੀਆਂ ਵਾਂਗੂ ਨਿਕਲਦੀ ਹੈ ਤੇ 300 ਕਿਲੋਮੀਟਰ ਦੀ ਸਪੀਡ ਤੇ ਵੀ ਆਈ ਹੈ ਕਦੇ ਕਦੇ ਤਾਂ ਪਰ ਆਵਰ।
ਗੋਲੀ ਵਾਂਗੂ ਜਾਂਦੀ ਹੈ।
250 ਤਾਂ ਨਹੀਂ ਨਾਰਮਲੀ ਰਹੀ ਰਹੀ ਹੈ।
ਪਰ ਇਹਦੇ 'ਚ ਵੀ ਦੋ ਤਰ੍ਹਾਂ ਦੀਆਂ ਨੇ ਰਿਪਨ ਟ੍ਰੇਨਸ।
ਹਾਂਜੀ
ਤੁਸੀਂ ਸਪੀਡ ਵਾਲੀ ਲੈਣੀ ਆ ਜਾਂ ਨਾਰਮਲ ਲੈਣੀ ਆ?
ਹਾਂਜੀ, ਅਸੀਂ ਜਿਵੇਂ ਇਹਦੇ ਤੇ ਆਏ ਨਾਰਮਲ ਸਾਨੂੰ 3.5 4 ਘੰਟੇ ਲੱਗਦੇ ਸੀ। ਉਹਦਾ ਕਿਰਾਇਆ ਘੱਟ ਆ ਤੇ ਇਹਨਾਂ ਦਾ ਕਿਰਾਇਆ ਬਹੁਤ ਜ਼ਿਆਦਾ। ਅਸੀਂ ਜੀ ਪੰਜਾਬ ਤੋਂ। ਇੱਕ ਮਿੰਟ ਜੀ, ਸਟੇਸ਼ਨ ਦੇ ਬਾਹਰ ਆ ਗਏ ਬਿਲਕੁਲ ਰੋਡ ਤੇ, ਤੇ ਇੱਥੇ ਹੀ ਕਾਰ ਲੈਣ ਲਈ ਆਈ ਖੜੀ ਆ, ਬਾਈ ਹੁਣੇ ਆਏ ਨੇ ਜੀ। ਪਹੁੰਚ ਗਏ ਆਪਣੇ ਬੰਦੇ। ਕੀ ਹਾਲ ਚਾਲ ਬਾਈ ਜੀ? ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ ਜੀ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਮੁੰਡਾ ਮਾਸੀ ਦਾ ਜੀ।
<laughs>
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ। ਬੜੇ ਟਾਈਮ ਦੀ ਗੱਲਬਾਤ ਹੁੰਦੀ ਰਹਿੰਦੀ ਸੀ, ਕਹਿੰਦੇ ਸੀ ਸਾਡੇ ਕੋਲ Italy ਆਓ, Italy ਆਓ। ਹੈਂ, ਹਾਂ, ਮੁੰਡੇ ਮਾਸੀ ਦੇ ਮਿਲਣ ਨੂੰ ਟਾਈਮ ਲੱਗ ਗਿਆ।
ਫਾਈਨਲੀ ਭਾਜੀ। ਚਲੋ।
ਤੇ ਹੁਣ ਅਸੀਂ ਪਹੁੰਚ ਗਏ ਫਰੈਂਸੇ। ਇਹ ਫਰੈਂਸੇ ਸ਼ਹਿਰ ਹੈ ਬਾਹਰ, ਤੇ ਹੁਣ ਆਪਾਂ ਜਾਣਾ ਪੀਜ਼ਾ।
Pisa Tower.
ਤੇ ਇੱਥੋਂ ਜਾਣਾ ਸੀ ਸਿੱਧਾ ਪੀਜ਼ਾ। ਇਹ ਕਹਿੰਦੇ ਵੀ ਸ਼ਹਿਰ ਕਿੰਨੀ ਦੂਰ ਹੈ ਇੱਥੋਂ?
I think
ਭਾਜੀ ਲੱਗੀ ਜਾਂਦਾ ਘੰਟਾ ਕੁ ਲੱਗ
ਘੰਟਾ।
ਇੱਕ ਘੰਟਾ ਲੱਗ ਜਾਣਾ। ਹਾਂਜੀ,
ਇਹ ਕਹਿੰਦੇ ਪੀਜ਼ਾ ਤਾਂ ਤੁਹਾਨੂੰ ਅੱਜ ਹੀ ਘੁਮਾ ਦਿੰਦੇ ਆ। ਜਿਹੜਾ ਛੋਟਾ ਸ਼ਹਿਰ ਹੈ ਉੱਥੇ ਨਾ ਇੱਕ ਬਿਲਡਿੰਗ ਜੋ ਮਿਸਤਰੀ ਨੇ ਟੇਢੀ ਕਰਤੀ, ਮਿਸਤਰੀ ਦੀ ਗਲਤੀ ਨਾਲ ਟੇਢੀ ਹੋ ਗਈ,
ਬਸ ਉਹਨੂੰ ਸਿੱਧੀ ਕਰਨ ਜਾਣਾ ਆਪਾਂ।
ਉਹ ਦੁਨੀਆ ਭਰ ਚ ਮਸ਼ਹੂਰ ਹੈਗੀ। ਤੇ ਉਹ ਤੁਹਾਨੂੰ ਹੁਣ ਦਿਖਾ ਕੇ ਲਿਆਉਂਦੇ ਆ ਅੱਗੇ। ਅਸੀਂ ਸਿੱਧੇ ਅਟੈਚੀ ਗੱਡੀ 'ਚ ਰੱਖਦੇ ਆ ਤੇ ਸਿੱਧਾ ਉੱਥੇ ਪਹੁੰਚਦੇ ਆ।
ਪੰਜਾਬ ਵਾਲੇ ਮਿਸਤਰੀ ਸਿੱਧੀ ਕਰ।
ਠੀਕ ਹੈ।
ਹਾਂਜੀ,
ਜਿਹੜਾ ਨਾ ਫਰੈਂਸ ਸ਼ਹਿਰ ਹੈਗਾ, ਇਹ ਵੀ ਵੈਸੇ ਬਹੁਤ ਪੁਰਾਣਾ ਸ਼ਹਿਰ ਹੈਗਾ, ਕਾਫੀ ਕੁਝ ਇੱਥੇ ਦੇਖਣ ਵਾਲਾ ਹੈ।
ਬਹੁਤ ਭਾਜੀ, ਇੱਥੇ ਸਭ ਕੁਝ ਹੀ ਪੁਰਾਣਾ ਆ।
ਹਾਂਜੀ, ਫਿਰੈਂਸੇ 'ਚ ਹੈ ਨਾ?
ਇੱਥੇ ਸਭ ਕੁਝ ਹੀ ਪੁਰਾਣਾ ਵਾ। ਮਤਲਬ Italy 'ਚ ਜਿੱਥੇ ਤੁਸੀਂ ਮਰਜ਼ੀ ਚਲ ਜਾਓ ਨਾ, ਤਕਰੀਬਨ ਤੁਹਾਨੂੰ।
ਹਾਂਜੀ, ਵੈਸੇ ਤਾਂ ਸਾਰੇ ਮਤਲਬ ਸ਼ਹਿਰ ਹੀ ਸਾਰੇ ਵੈਨਿਸ ਜਾਂ ਹੋਰ ਸਾਰਾ ਪੁਰਾਣੀ ਪੁਰਾਣਾ ਹੈ ਨਾ।
ਹਾਂਜੀ
ਚਲੋ ਜੀ, 5 ਮੈਂਬਰਾਂ ਦੀ ਕਮੇਟੀ ਹੋ ਗਈ ਹੁਣ।
ਹਾਂਜੀ, ਕਮੇਟੀ ਰਲ ਕੇ ਪਾ ਲੈਣੀ ਭਾਈ ਹੁਣ ਆਪਾਂ।
5 ਮੈਂਬਰਾਂ ਦੀ ਕਮੇਟੀ। ਵਲੌਗ ਬਣਾਉਣ ਵਾਲੇ ਬੰਦੇ ਦੀ ਇਹ ਥੋੜੀ ਜੀ ਬੈਨੀਫਿਟ ਹੋ ਜਾਂਦਾ, ਫਰੰਟ ਤੇ ਸੀਟ ਮਿਲ ਜਾਂਦੀ ਹੈ। ਬਾਈ ਹੁਣੇ ਕਹਿੰਦੇ ਤੁਸੀਂ ਫਰੰਟ ਤੇ ਬੈਠੋ, ਤੁਹਾਨੂੰ ਵਧੀਆ ਦਿਖੂਗਾ ਸਾਰਾ ਆਲਾ ਦੁਆਲਾ ਹੈ। ਤੇ ਹੁਣ ਜੀ ਪਹੁੰਚਦੇ ਹਾਂ ਬਸ ਪੀਜ਼ੇ, ਰਸਤੇ 'ਚ ਕੁਝ ਖਾਣਾ ਪੀਣਾ।
ਨਹੀਂ, ਰਿਸ਼ਤੇਦਾਰਾਂ ਤੋਂ ਤਾਂ ਬੰਦਾ ਧੱਕੇ ਨਾਲ ਵੀ ਸੀਟ ਲੈ ਲੈਂਦਾ ਹੈ।
ਹਾਂਜੀ, ਆ ਰਿਸ਼ਤੇਦਾਰਾਂ ਤੋਂ ਤਾਂ ਬੰਦਾ ਧੱਕੇ ਨਾਲ ਸੀਟ ਲੈ ਲੈਂਦਾ ਹੈ।
ਰਿਸ਼ਤੇਦਾਰਾਂ ਨੇ ਵੈਸੇ ਆਓ ਭਗਤ ਕਰਨੀ ਪੈਂਦੀ ਆ।
ਹਾਂ, ਧੱਕੇ ਨਾਲ।
ਹਾਂਜੀ, Italy ਨਾ ਕਿਸੇ ਕਿਸੇ ਜਗ੍ਹਾ ਤੋਂ ਬਣਿਆ ਤਣਿਆ ਪੰਜਾਬ ਹੀ ਆ। ਬਸ ਤੁਹਾਨੂੰ ਐਂ ਲੱਗਦਾ ਜਿਵੇਂ ਪੰਜਾਬ 'ਚ ਹੀ ਗੇੜੇ ਕੱਢੀ ਜਾਂਦੇ ਆ। ਇਹੋ ਜਿਹੇ ਹਾਈਵੇ, ਸਾਈਡ ਤੇ ਖੇਤ, ਤੇ ਜਮੀ ਉਹੀ ਭੁਲੇਖਾ ਪਊਗਾ ਤੁਹਾਨੂੰ। ਘੰਟੇ ਕੁ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ ਹਾਂ ਪੀਸਾ ਸਿਟੀ, ਤੇ ਨਿੱਕਾ ਜਿਹਾ ਸ਼ਹਿਰ ਹੈ, ਜ਼ਿਆਦਾ ਵੱਡਾ ਨਹੀਂ ਹੈਗਾ। ਤੇ ਜਿਹੜਾ ਇੱਥੇ ਸਪੈਸ਼ਲ ਦੇਖਣ ਵਾਲਾ ਉਹ ਇਕੱਲਾ ਟਾਵਰ ਹੀ ਆ, ਉਹਨੂੰ ਪੀਜ਼ਾ ਟਾਵਰ ਕਹਿੰਦੇ। ਟੇਢੀ ਜਿਹੀ ਬਿਲਡਿੰਗ ਹੈ ਬੇਸਿਕਲੀ, ਆ ਤੁਹਾਨੂੰ ਅੱਗੇ ਦੇਖਣ ਨੂੰ ਮਿਲ ਜੂਗੀ ਹੁਣ। ਤੇ ਬਾਕੀ ਉੱਥੇ ਪਹੁੰਚਦੇ ਆ ਜਿਹੜਾ ਮੇਨ ਸਕੁਅਰ ਹੈ ਉੱਥੇ, ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਇਹ ਨਾ ਸਾਡਾ Italy ਦਾ ਤੀਜਾ ਜਾਂ ਚੌਥਾ ਸ਼ਹਿਰ ਹੈ। ਸਾਰੇ ਸ਼ਹਿਰਾਂ 'ਚ ਘਰ ਤੁਹਾਨੂੰ ਐਵੇਂ ਦੇ ਮਿਲਣਗੇ, ਪੁਰਾਣੇ ਪੁਰਾਣੇ, ਬਹੁਤ ਪੁਰਾਣੇ ਸ਼ਹਿਰ। ਤੇ ਮਾਰਕੀਟ ਆ ਗਈ, ਪੀਜ਼ਾ ਟਾਵਰ ਦੇ ਸਾਹਮਣੇ ਵਾਲਾ ਪਾਸਾ, ਬਾਹਰਲਾ ਪਾਸਾ।
ਤੇ ਇੱਥੋਂ ਦੀ ਲੰਘ ਕੇ ਹੁਣ ਅੰਦਰ ਅਸੀਂ ਜਾਣਾ। ਜਿੰਨੇ ਵੀ ਟੂਰਿਸਟ ਆਉਂਦੇ ਆ ਇਹ ਸ਼ਹਿਰ ਦੇ ਵਿੱਚ, ਜਿੰਨੇ ਵੀ, ਸਾਰੇ ਸਿਰਫ ਪੀਜ਼ਾ ਟਾਵਰ ਦੇਖਣ ਆਉਂਦੇ ਆ ਤੇ ਹੋਰ ਇਹ ਸ਼ਹਿਰ 'ਚ ਐਡਾ ਕੁਝ ਖਾਸ ਹੈ ਨਹੀਂ। ਵੈਸੇ ਸਮੁੰਦਰ ਦੇ ਕਿਨਾਰੇ ਪੈਂਦਾ ਇਹ ਵੀ ਜਿਹੜਾ ਸ਼ਹਿਰ ਹੈਗਾ। ਤੇ ਆਹ ਪੁਰਾਣਾ ਕਿਲ੍ਹਾ ਬਣਿਆ ਹੋਇਆ, ਜਿਸ ਤਰ੍ਹਾਂ ਮਤਲਬ ਦੀਵਾਰ ਹੈ ਨਾ ਇਹ ਪੁਰਾਣੀ, ਇਹ ਬਣੀ ਹੋਈ ਹੈ। ਇਹਦੇ ਅੰਦਰ ਅੰਦਰ ਜਿਹੜਾ ਪੁਰਾਣੇ ਟਾਈਮ ਦਾ ਸਾਰਾ ਬਣਿਆ ਹੋਇਆ ਹੈਗਾ। ਲਓ ਜੀ, ਹੁਣ ਤੁਹਾਡੇ ਸਾਹਮਣੇ ਹੈ ਦੁਨੀਆ ਦੇ 7 ਅਜੂਬਿਆਂ ਚੋਂ ਇੱਕ, ਤੇ ਇਹ ਵੀ 7 ਵੰਡਰਸ ਦੇ ਵਿੱਚ ਆਉਂਦਾ ਜਿਹੜਾ ਪੀਜ਼ਾ ਟਾਵਰ ਹੈ। ਛੋਟੇ ਹੁੰਦੇ ਇਹਦੀਆਂ ਹੀ ਫੋਟੋਆਂ ਦੇਖਦੇ ਹੁੰਦੇ ਸੀਗੇ ਕਿ ਕਦੋਂ ਇੱਥੇ ਜਾਵਾਂਗੇ। ਅਸਲ 'ਚ ਜਿੰਨੇ ਵੰਡਰਸ ਹੈ ਤੇ ਯੂਰਪ 'ਚ ਤਾਂ ਕਾਫੀ ਆ, ਤੇ ਬਹੁਤ ਖੁੱਲ੍ਹਾ ਏਰੀਆ ਇਹ। ਤੇ ਹੁਣ ਉਹਦੇ ਨੇੜੇ ਜਾਂਦੇ ਆ ਪੀਜ਼ਾ ਟਾਵਰ ਦੇ, ਤੇ ਬਾਕੀ ਜੇ ਉੱਪਰ ਜਾਇਆ ਗਿਆ ਤਾਂ ਉੱਪਰਲੇ ਪਾਸਿਓਂ ਵੀ ਤੁਹਾਨੂੰ ਦਿਖਾਉਂਦੇ। ਇਹਦੀ ਟਿਕਟ ਲੱਗਦੀ ਹੈ ਕੁਛ, ਉਹ ਨੇੜੇ ਜਾ ਕੇ ਪਤਾ ਕਰਕੇ ਦੱਸ ਦਿੰਦੇ ਆ ਕਿੰਨੀ ਟਿਕਟ ਹੈ ਇਹਦੀ ਤੇ ਕਿਵੇਂ ਆ। ਇਹ ਟਾਵਰ ਦੇ ਕੋਲ ਨਾ ਆ ਜਿਹੜਾ ਪਾਰਕ ਹੈ, ਇੱਥੇ ਲਾਈਨ ਲੱਗਦੀ ਆ ਪੂਰੀ ਵੱਡੀ ਫੋਟੋਆਂ ਖਿੱਚਣ ਨੂੰ। ਤੇ ਉਹਦਾ ਕੀ ਕਾਰਨ ਹੈ? ਉਹਨੂੰ ਜਿਹੜੀ ਬਿਲਡਿੰਗ ਟੇਢੀ ਉਹਨੂੰ ਹੱਥ ਦੇ ਕੇ ਐਂ ਟਿਕਾਉਂਦੇ ਆ, ਐਂ ਵੀ ਸਿੱਧੀ ਕਰਦੇ ਆ ਵੀ ਉਹ ਡਿੱਗਣ ਤੋਂ ਨਾ ਡਿੱਗੇ ਨਾ ਬਿਲਡਿੰਗ, ਹਨਾ। ਤੇ ਤਾਂ ਕਰਕੇ ਸਾਰੇ ਦੁਨੀਆ ਭਰ ਦੇ ਲੋਕ ਇੱਥੇ ਇਹਨਾਂ ਤੇ ਚੜੇ ਰਹਿੰਦੇ ਆ ਪਿਲਰਸ ਤੇ।
ਬਾਜੀ, ਆ ਜਿਹੜਾ ਏਰੀਆ ਆ, ਇਹਨੂੰ ਪਿਆਜ਼ਾ del Duomo ਕਹਿੰਦੇ ਆ, Piazza del Duomo di Pisa and Piazza dei Miracoli ਵੀ ਕਹਿੰਦੇ ਆ, ਜਿੱਦਾਂ ਸਕੁਅਰ ਆਫ ਮਿਰੇਕਲਸ।
ਹੂੰ ਹੂੰ ਹੂੰ
ਤੇ ਇਹਦੇ 'ਚ ਚਾਰ ਬਿਲਡਿੰਗਸ ਆ, ਇੱਕ ਚਰਚ ਆ, ਇੱਕ ਤੋਰੇ ਆ ਟਾਵਰ, ਤੋਰੇ ਪਿੰਦੈਂਤੇ, ਐਂਡ ਇੱਕ ਇੱਥੇ ਮਿਊਜ਼ੀਅਮ ਆ, ਇੱਕ ਵਾਲ ਆ। ਮਤਲਬ ਇੱਦਾਂ ਚਾਰ ਬਿਲਡਿੰਗਸ ਆ ਹਿਸਟੋਰੀਕਲੀ।
ਠੀਕ ਹੈ। ਤੇ ਇੱਥੇ ਇੱਕ ਕਬਰਸਤਾਨ ਵੀ ਸੁਣਿਆ ਸੀ ਮੈਂ, ਕਬਰਸਤਾਨ ਵੀ ਹੈਗਾ?
ਭਾਜੀ ਸੁਣਿਆ ਵਾ, ਕਹਿੰਦੇ ਹੈਗਾ ਵਾ, ਬਾਕੀ ਪਤਾ ਨਹੀਂ ਭਾਜੀ ਚੰਗੀ ਤਰ੍ਹਾਂ ਸਾਨੂੰ ਵੀ।
ਇਹ ਦੇਖ ਲਓ ਬਈ, ਇਹ ਦੇਖ ਲਓ Italy ਵਾਲੇ ਬੰਦੇ Italy ਰਹਿੰਦੇ ਆ ਤੇ ਜਦੋਂ ਕੋਈ ਬਾਹਰੋਂ ਘੁੰਮਣ ਆਉਂਦਾ ਉਦੋਂ ਹੀ ਆਉਂਦੇ, ਨਹੀਂ ਸ਼ਿਫਟਾਂ ਤੇ ਹੀ ਰਹਿੰਦੇ ਆ ਵੀ ਪੈਸੇ ਕਮਾ ਲਈਏ।
ਭਾਜੀ ਸਾਨੂੰ
ਭਾਜੀ, ਇੱਥੇ ਬਸ ਫੋਟੋ ਖਿਚਾਉਣ ਆਉਂਦੇ ਆ ਇਹ ਬਸ।
ਭਾਜੀ ਸਿਰਫ
ਆਹ ਜਿਹੜੀ ਇਹਨੂੰ ਟਾਵਰ ਆ, ਇਹਦੇ ਨਾਲ ਐ ਕਰਕੇ ਫੋਟੋ ਖਿਚਾ ਲਈ ਜਾਂ ਐ ਕਰਕੇ ਖਿਚਾ ਲਈ, ਬਸ। ਹੋਰ ਹਿਸਟਰੀ ਬਾਰੇ ਇਹਨਾਂ ਨੂੰ ਕੋਈ ਨੌਲੇਜ ਨਹੀਂ ਹੈਗੀ।
ਜਿੱਦਾਂ ਹੁਣ ਅਸੀਂ ਉਹ ਘਰੋਂ ਵੀ ਤੁਰਨਾ ਸੀ ਨਾ, ਤੇ ਅਸੀਂ ਬਾਈ ਆਪਸੇ ਸਲਾਹ ਕਰਦੇ ਪਏ ਸੀਗੇ ਵੀ ਇਤਿਹਾਸ ਦਾ ਤੈਨੂੰ ਪਤਾ, ਬਾਈ ਕਹੇ ਮੈਨੂੰ ਨਹੀਂ ਪਤਾ, ਹਨਾ।
ਹੂੰ ਹੂੰ ਹੂੰ।
ਤੇ ਮੈਂ ਕਿਹਾ ਬਾਈ ਮੈਨੂੰ ਨਹੀਂ ਪਤਾ, ਆਪਾਂ ਨੂੰ ਸਿਰਫ ਇੰਨਾ ਹੀ ਪਤਾ ਵੀ ਬਿਲਡਿੰਗ ਟੇਢੀ ਆ ਬਸ, ਹਨਾ। ਤੇ ਉਹ ਹੁਣ ਤੁਹਾਡੇ ਕੋਲ ਪਤਾ ਲੱਗਿਆ ਵੀ ਇਹ ਗੱਲਾਂ।
ਵੈਸੇ ਫੋਟੋ ਖਿਚਾਉਣ ਪਹਿਲਾਂ ਤਾਂ ਆਏ ਹੋਣੇ।
ਭਾਜੀ ਹਲੇ ਸੈਚਰਡੇ ਆਏ ਆ।
ਅੱਛਾ,
ਨਹੀਂ, ਇਹਨੂੰ ਇੰਨਾ ਪਤਾ ਵੀ ਇਹਨੂੰ ਬਣਨ ਨੂੰ 200 ਸਾਲ ਲੱਗ ਗਏ ਸੀਗੇ
ਹਾਂਜੀ।
ਹਾਂਜੀ, ਠੀਕ ਹੈ, ਠੀਕ ਹੈ।
ਤਕਰੀਬਨ, ਮਿਸਤਰੀਆਂ ਨੇ ਕਾਫੀ ਟਾਈਮ ਲੱਗ ਗਿਆ ਸੀਗਾ ਇਹਨੂੰ ਬਣਨ ਨੂੰ।
ਤੇ ਪਹਿਲਾਂ ਤੁਹਾਨੂੰ ਇਹ ਟਾਵਰ ਬਾਰੇ ਥੋੜੀ ਜਾਣਕਾਰੀ ਦੇ ਦਈਏ। ਜਿਹੜਾ ਹੈ ਪੀਜ਼ਾ ਟਾਵਰ ਹੈ, ਇਹ ਬਣਨਾ ਸ਼ੁਰੂ ਹੋਇਆ ਸੀ 11ਵੀਂ ਸਦੀ ਦੇ ਵਿੱਚ ਤੇ ਇਹਨੂੰ 200 ਸਾਲ ਲੱਗੇ ਸੀਗੇ ਇਹ ਟਾਵਰ ਨੂੰ ਬਣਨ ਨੂੰ। ਤੇ ਸ਼ੁਰੂ ਸ਼ੁਰੂ 'ਚ ਇਹ ਮਤਲਬ ਜਿਹੜਾ ਚਰਚ ਕਰਕੇ ਬਣਾਇਆ ਗਿਆ ਸੀ, ਜਿਹੜਾ ਨੇੜੇ ਦੀ ਇੱਧਰਲੇ ਪਾਸੇ ਦੀ ਇਮਾਰਤਾਂ ਨੇ ਚਰਚ ਹੈ। ਤੇ ਚਰਚ ਦਾ ਜਿਵੇਂ ਇੱਕ ਕ੍ਰਿਸਚੀਅਨ ਰਿਲੀਜਨ 'ਚ ਤੁਸੀਂ ਦੇਖਣਾ ਬੈਲ ਲੱਗੀ ਹੁੰਦੀ ਹੈ ਉੱਪਰ, ਘੰਟਾ ਘਰ ਕਹਿੰਦੇ ਨੇ ਜਿਹਨੂੰ, ਘੰਟੇ ਘਰ ਦੇ ਤੌਰ ਤੇ ਬਣਾਇਆ ਸੀਗਾ ਇਹ। ਤੇ ਪਰ ਜਦੋਂ ਇਹਦੀਆਂ ਤਿੰਨ ਮੰਜ਼ਲਾਂ ਬਣੀਆਂ, ਉਦੋਂ ਇਹ ਇਮਾਰਤ ਜਿਹੜੀ ਟੇਢੀ ਹੋਣੀ ਸ਼ੁਰੂ ਹੋ ਗਈ। ਟੇਢੀ ਹੋਣ ਦਾ ਕਾਰਨ ਇੱਕ ਪਾਸੇ ਜ਼ਮੀਨ ਜਿਹੜੀ ਥੱਲੇ ਦਬ ਗਈ, ਮਤਲਬ ਇੱਕ ਪਾਸੇ ਥੱਲੇ ਦਬ ਗਈ। ਪਰ ਕਮਾਲ ਦੀ ਗੱਲ ਇਹ ਹੈ ਵੀ ਇਹ ਤੁਸੀਂ ਦੇਖ ਲਓ 7-800 ਸਾਲ ਤੋਂ ਇਹ ਹੀ ਖੜਾ ਹੈਗਾ, ਇਹ ਡਿੱਗਿਆ ਨਹੀਂ ਅਜੇ ਤੱਕ। 5 ਡਿਗਰੀ ਜਿਹੜਾ ਇਹਦਾ ਐਂਗਲ ਹੈ ਉਹ ਇਹਦਾ ਥੱਲੇ ਨੂੰ ਝੁਕਿਆ ਹੋਇਆ ਹੈਗਾ 5 ਡਿਗਰੀ। ਤੇ ਖੜਨ ਦਾ ਕਾਰਨ ਇਹ ਹੈ, ਮਤਲਬ ਇਹਦੀ ਗ੍ਰੈਵਿਟੀ ਆ, ਕਿਉਂਕਿ ਇਹਦਾ ਜਿਹੜਾ ਸੈਂਟਰ ਪੁਆਇੰਟ ਆ ਉਹ ਗ੍ਰੈਵਿਟੀ ਧਰਤੀ ਦੇ ਨਾਲ ਜੁੜਿਆ ਹੋਇਆ। ਜਿਹਨੇ ਨਿਊਟਨ ਵਾਲੀ ਸੇਬ ਵਾਲੀ ਥਿਊਰੀ ਪੜ੍ਹੀ ਹੋਣੀ ਉਹ ਛੇਤੀ ਸਮਝ ਜਾਓਗੇ, ਹਨਾ।
ਉਸ ਕਰਕੇ ਇਹ ਮਤਲਬ ਐਵੇਂ ਖੜ੍ਹਾ ਹੈ। ਤੇ ਹੁਣ ਇਹਨੂੰ ਸਾਰੀ ਦੁਨੀਆ ਦੇ ਲੋਕ ਇਹਦਾ ਟੇਢਾ ਹੋਣ ਕਰਕੇ ਹੀ ਦੇਖਣ ਆਉਂਦੇ ਆ। ਜੇ ਇਹ ਸਿੱਧਾ ਹੁੰਦਾ, ਸ਼ਾਇਦ ਇਹਦੇ ਵਰਗੀਆਂ ਦੁਨੀਆ 'ਚ ਇਮਾਰਤਾਂ ਹੋਰ ਬਹੁਤ ਸਾਰੀਆਂ ਹੁੰਦੀਆਂ, ਤਾਂ ਲੋਕ ਇਹਨੂੰ ਦੇਖਣ ਨਾ ਆਉਂਦੇ। ਦੇਖੋ ਯਾਰ, ਲੋਕ ਕੀ ਕੀ ਪੋਜ਼ ਕਰਦੇ ਆ। ਇਹ ਦੇਖੋ ਕੀ ਪੋਜ਼ ਹੋ ਰਿਹਾ। ਸਭ ਤੋਂ ਵੱਧ ਤੁਹਾਨੂੰ ਬੱਪੇ ਡਿਫਰੈਂਟ ਡਿਫਰੈਂਟ ਇੱਥੇ ਪੋਜ਼ ਦੇਖਣ ਨੂੰ ਮਿਲਣਗੇ, ਪਤਾ ਨਹੀਂ ਕੀ ਕੁਝ ਮਿਲੀ ਜਾਊਗਾ। ਲੋਕ ਇਹਦੇ ਨਾਲ ਫੋਟੋਆਂ ਹੀ ਕਰਾਉਣ ਆਉਂਦੇ, ਜਿਵੇਂ ਤੁਹਾਨੂੰ ਦੱਸਿਆ ਸੀ। ਉਹ ਦੇਖੋ, ਆਹ ਦੇਖੋ। रोक लो, रोक लो जी, गिरनी नहीं चाहिए, ठीक है, गिरनी नहीं चाहिए। ਤੇ ਜਿਹੜੀਆਂ ਇਹਦੀਆਂ ਮੰਜ਼ਲਾਂ ਆ, ਉਹ ਸੱਤ ਮੰਜ਼ਲਾਂ ਇਹਦੀਆਂ ਤੇ ਟੋਟਲ ਤੇ ਉੱਪਰ ਤੱਕ। ਤੇ ਇੱਧਰਲੇ ਪਾਸੇ ਜਿਹੜੇ ਤੁਹਾਨੂੰ ਚਰਚ ਕਹਿੰਦਾ ਸੀ, ਆਹ ਚਰਚ ਹੈ। ਤੇ ਉਹਨਾਂ ਦੀ ਟਿਕਟ ਪੁੱਛਦੇ ਆ ਨੇੜੇ ਜਾ ਕੇ, ਵੈਸੇ ਤੁਰ ਕੇ ਜਾਣਾ ਪਊਗਾ ਉੱਪਰਲੇ ਪਾਸੇ। ਪ੍ਰੋਬਲਮ ਇਹ ਹੈ, ਪ੍ਰੋਬਲਮ ਆ। ਬਿਲਕੁਲ ਨੇੜੇ ਆਏ ਆ ਹੁਣ। ਜਿਉਂ ਜਿਉਂ ਇਹਦੇ ਨੇੜੇ ਜਾਈ ਜਾਂਦਾ ਨਾ, ਤਿਉਂ ਤਿਉਂ ਇਹਦੀ ਟੇਢੀ ਹੋਣ ਦਾ ਆਈਡੀਆ ਜਿਹੜਾ ਉਹ ਜ਼ਿਆਦਾ ਲੱਗਦਾ ਵੀ ਟੇਢੀ ਆ। ਤੇ ਤੁਸੀਂ ਆਹ ਚੀਜ਼ ਦੇਖੋ, ਇਹ ਉਹ ਚੀਜ਼ ਤੋਂ ਤੁਹਾਨੂੰ ਇਹ ਐਦਾਂ ਜਾਂਦੀ ਹੈ ਥੱਲੇ ਨੂੰ, 5 ਡਿਗਰੀ ਦੱਸਦੇ ਵੀ 5 ਡਿਗਰੀ ਝੁਕੀ ਹੋਈ ਹੈ ਇਹ। ਕਮਾਲ ਦੀ ਗੱਲ ਹੈ ਯਾਰ, ਖੜ੍ਹੀ ਕਿਵੇਂ ਇਮਾਰਤ ਇਹ। ਇਹਦੇ ਉੱਪਰਲੇ ਪਾਸੇ ਜਾਣ ਨੂੰ ਜੀ ਤਾਂ ਕਰਦਾ ਯਾਰ। ਤੇ ਪੁੱਛਦੇ ਆ ਟਿਕਟ ਦਾ, ਪੁੱਛਦੇ ਆ ਇੱਥੋਂ। ਲਾਈਨ ਕਿਊ ਲੱਗੀ ਹੋਈ ਹੈ, ਕਿਊ ਤਾਂ ਬਹੁਤ ਛੋਟੀ ਹੈ, ਜ਼ਿਆਦਾ ਨਹੀਂ ਹੈਗੀ। ਵੈਸੇ ਨਾ ਇੱਥੇ ਵੀ ਆਨਲਾਈਨ ਟਿਕਟਾਂ ਕੱਢ ਲਓ ਪਹਿਲਾਂ, ਜ਼ਿਆਦਾ ਵਧੀਆ। ਆਨਲਾਈਨ ਟਿਕਟ ਸਾਰੀ ਮਿਲ ਜਾਂਦੀ ਨੇ। ਅਸੀਂ ਅਜੇ ਰੋਮ ਜਾਣਾ ਹੈ, ਰੋਮ ਦਾ ਕੋਲੋਸੀਅਮ ਦੇਖਣਾ ਹੈ ਜਾਂ ਫਿਰ ਦੇਖਣਾ ਹੈ ਵੈਟੀਕਨ ਸਿਟੀ, ਉਹਦੀਆਂ ਵੀ ਟਿਕਟਸ ਅਲੱਗ ਤੋਂ। ਇਹ ਹੁਣ ਅਸੀਂ ਪਹੁੰਚੇ ਹਾਂ ਟਿਕਟ ਸ਼ਾਪਸ ਕੋਲੇ ਜਾਂ ਟਿਕਟ ਆਫਿਸ। ਤੇ ਪ੍ਰੋਬਲਮ ਇੱਕ ਇਹ ਹੈ, ਕਹਿੰਦੇ ਵੀ ਇਹਦੇ ਤੇ ਉੱਪਰ ਚੜ੍ਹਨ ਦੀ ਟਾਈਮਿੰਗ ਹੈ, ਹੈ ਨਾ ਜੀ?
ਹਾਂਜੀ, ਬਿਲਕੁਲ ਜੀ।
ਟਿਕਟ ਤਾਂ ਕਹਿੰਦੇ ਮਿਲ ਜਾਂਦੀ ਹੈ, ਪਰ ਟਾਈਮਿੰਗ ਹੈ, ਉਹ ਟਾਈਮਿੰਗ ਦੇ ਅੰਦਰ ਹੀ ਸਾਨੂੰ ਉੱਪਰ ਜਾਣਾ ਪੈਣਾ ਹੈਗਾ। ਤੇ ਪਤਾ ਨਹੀਂ ਹੁਣ ਕਿੰਨੇ ਟਾਈਮ ਨੂੰ ਭੇਜਣਗੇ। ਟਾਈਮ ਹੋਇਆ 4:15 ਸ਼ਾਮ ਦੇ, ਤੇ ਜਿਹੜਾ ਅਗਲਾ ਗਰੁੱਪ ਜਾਣਾ ਗਾ ਇੱਥੇ, ਉਹ ਜਾਣਾ ਗਾ 5:30, ਮਤਲਬ ਸਵਾ ਘੰਟਾ ਖੜ੍ਹਨਾ ਪੈਣਾ ਹੈ। ਇਸ ਤਰ੍ਹਾਂ ਦੀ ਇਹ ਟਾਈਮਿੰਗ ਆ ਗਰੁੱਪਸ ਦੀ ਉੱਪਰ ਜਾਣ ਲਈ, 5:30, ਫਿਰ 5:45। ਮੈਨੂੰ ਲੱਗਦਾ ਧੁੱਪ ਜ਼ਿਆਦਾ ਤਾਂ ਕਰਕੇ ਚੜ੍ਹਨ ਨਹੀਂ ਦੇ ਰਹੇ। ਦੇਖਦੇ ਹਾਂ ਜੇ ਉਦੋਂ ਪਹਿਲਾਂ ਜਾਣ ਦਿੱਤਾ ਤਾਂ ਠੀਕ ਹੈ, ਨਹੀਂ ਫਿਰ ਮਿਸ ਕਰਾਂਗੇ, ਕਿਉਂਕਿ ਇੰਨਾ ਟਾਈਮ ਖੜ੍ਹਿਆ ਨਹੀਂ ਜਾਣਾ ਇੱਥੇ। ਜਿੰਨਾ ਵੀ ਇਹ ਸ਼ਹਿਰ ਹੈ ਨਾ ਸਾਰਾ, ਤੇ ਇਹ ਮਤਲਬ 11ਵੀਂ 12ਵੀਂ ਸਦੀ ਦਾ ਬਣਿਆ ਹੋਇਆ ਹੈ। ਜਿਹੜੀਆਂ ਇਹਦੀਆਂ ਨੇੜੇ ਦੀਆਂ, ਮੈਂ ਤੁਹਾਨੂੰ ਜਿਵੇਂ ਦੱਸਿਆ ਸੀ ਪਹਿਲਾਂ ਵੀ ਘਰ ਬਹੁਤ ਪੁਰਾਣੇ ਆ, ਤੇ ਇਹ ਵੀ 4-4, 5-500 ਸਾਲ ਪੁਰਾਣੇ ਆ। ਔਰ ਰੋਮ 'ਚ ਤਾਂ ਕਹਿੰਦੇ ਇਦੋਂ ਵੀ ਪੁਰਾਣੀਆਂ ਗਲੀਆਂ, ਇਦੋਂ ਪੁਰਾਣੇ ਘਰ ਰੋਮਨ ਅੰਪਾਇਰ ਵੇਲੇ ਦੇ ਮਿਲ ਜਾਣਗੇ ਸਾਰੇ। ਤੇ ਇੱਥੇ ਵੀ ਆ ਤਾਂਗੇ ਚੱਲਦੇ ਆ। ਉਹ ਨਾ ਭਰਾਵਾ, ਸਰਦਾਰ ਜੀ ਰਹਿਣ ਦੇ, ਉਹ ਰਹਿਣ ਦੇ। ਅੱਛਾ, ਸਬਵੇ ਸੀਧਾ ਸੀਧਾ ਰਾਈਟ, ਹਿੰਦੀ ਬੋਲੀ ਜਾਂਦਾ ਹੈਗਾ। ਤੇ ਸਬਵੇ ਅੱਗੇ ਜੇ ਕੁਝ ਖਾਣਾ ਪੀਣਾ ਹੈਗਾ, ਇਹ ਵਧੀਆ ਵਧੀਆ ਫੂਡ ਆਪਸ਼ਨ ਹੈਗੀ। ਤੇ ਆਹ ਤਾਂਗੇ ਚੱਲਦੇ ਆ ਜਿਵੇਂ ਮਿਸਰ 'ਚ ਚੱਲਦੇ ਸੀ, ਇਜਿਪਟ 'ਚ। ਹੋਪ ਸੋ ਇਹ ਲੁੱਟਦੇ ਨਾ ਹੋਣ ਤਾਂਗੇ ਵਾਲੇ। ਤੇ ਨਹੀਂ, ਟੂਰਿਸਟ ਥਾਵਾਂ ਤੇ ਜਿੱਥੇ ਵੀ ਜਾਂਦੇ ਆ, ਸਾਰੇ ਲੁੱਟ ਹੀ ਲੁੱਟ ਹੁੰਦੀ ਹੈ।
ਤੇ ਹੁਣ ਅਸੀਂ ਤੁਹਾਨੂੰ ਆਹ ਚਰਚ ਦੇ ਨਾਲ ਨਾਲ ਜਿਹੜੀ ਇੱਕ ਉਹ ਪਰਾਂ ਵਾਲੀ ਇਮਾਰਤ ਆ, ਲਾਸਟ ਵਾਲੀ, ਉਹ ਥੋੜ੍ਹੀ ਜਿਹੀ ਦਿਖਾ ਦਈਏ ਤੇ ਫਿਰ ਆਪਾਂ ਬਸ ਬਾਹਰਲੇ ਪਾਸੇ ਚੱਲਾਂਗੇ। ਤੇ ਜਿਹੜੀ ਦੀਵਾਰ ਹੈ ਇਹਦੀ ਆਲੇ ਦੁਆਲੇ, ਜਿਵੇਂ ਵੈਟੀਕਨ ਸਿਟੀ 'ਚ ਲਾਈ ਹੋਈ ਹੈ ਨਾ ਦੀਵਾਰ, ਉਵੇਂ ਬਸ ਇੱਥੇ ਵੀ ਛੋਟੀ ਜਿਹੀ ਦੀਵਾਰ ਲਾਈ ਹੋਈ ਹੈ। ਇਹਦੇ ਅੰਦਰ ਹੀ ਸਾਰਾ ਇਹ ਦੇਖਣ ਵਾਲੀਆਂ ਚੀਜ਼ਾਂ ਸਾਰੀਆਂ। ਇਹ ਟਾਵਰ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਹੋਰ ਦੱਸਦਾਂ। ਤੇ ਇਹਦੀ ਜਿਹੜੀ ਹਾਈਟ ਹੈ, ਇਹ 56 ਮੀਟਰ ਹੈ, ਲਗਭਗ 150 ਫੁੱਟ ਜਾਂ 160-70 ਫੁੱਟ ਬਣਦਾ ਹੋਣਾ। ਤੇ ਬਾਕੀ ਜਿਵੇਂ ਪਿੰਡ 'ਚ ਨਿਸ਼ਾਨ ਸਾਹਿਬ ਹੁੰਦਾ ਆਪਣੇ, 100, 125 ਫੁੱਟ ਦਾ ਹੁੰਦਾ, ਬਸ ਓਨਾ ਕੁ ਹੀ ਹੋਣਾ। ਤੇ ਇਹਨੂੰ ਉੱਪਰ ਚੜ੍ਹਨ ਲਈ 300 ਸਟੈਪਸ ਹੈ, 300 ਪੌੜੀਆਂ, ਤੁਰ ਕੇ ਜਾਣਾ ਪੈਂਦਾ। ਇਹ 'ਚ ਕੋਈ ਲਿਫਟ ਨਹੀਂ ਲੱਗੀ ਹੋਈ ਕਿਉਂਕਿ ਪੁਰਾਣੇ ਜ਼ਮਾਨੇ ਦਾ ਬਣਿਆ ਹੋਇਆ ਹੈਗਾ। ਤੇ ਸਵੇਰੇ ਸਾਨੂੰ ਫਰੈਸ਼ੀ ਬਾਈ ਨੇ ਕਿਹਾ ਸੀਗਾ, ਕਹਿੰਦਾ ਯਾਰ ਘੰਟਾ ਕੁ ਬਹੁਤ ਆ ਉੱਥੇ ਦੇਖਣ ਨੂੰ, ਐਡਾ ਕੁਛ ਹੈ ਨਹੀਂ। ਮੈਂ ਯਕੀਨ ਨਹੀਂ ਕੀਤਾ, ਮੈਂ ਕਿਹਾ ਨਹੀਂ, ਇੰਨੀ ਦੁਨੀਆ ਦੀ ਮਸ਼ਹੂਰ ਚੀਜ਼ ਹੈ, ਅੱਠਵਾਂ ਅਜੂਬਾ ਹੈ, ਵੀ ਬੜਾ ਮਸ਼ਹੂਰ ਹੋਣਾ ਹੈ ਨਾ। ਕਈ ਚੀਜ਼ਾਂ ਦੇਖਣ 'ਚ ਉਵੇਂ ਲੱਗਦੀਆਂ ਹੁੰਦੀਆਂ ਨੇ ਕਿਉਂਕਿ Seven Wonder of the World ਹੈ, ਤਾਂ ਕਰਕੇ ਦੇਖਣ 'ਚ ਉਵੇਂ ਲੱਗਦਾ ਵੀ ਪਤਾ ਨਹੀਂ ਕੀ ਕੁਛ ਹੋਊਗਾ। ਤੇ ਪਰ ਇੰਨਾ ਕੁਛ ਹੈ ਨਹੀਂ, ਘੰਟੇ ਡੇਢ ਘੰਟੇ ਜਿਵੇਂ ਤੁਹਾਨੂੰ ਦੱਸਿਆ ਦੇਖਿਆ ਜਾ ਸਕਦਾ। ਤੇ ਕਈ ਚੀਜ਼ਾਂ ਦੇਖਣ 'ਚ ਊਈਂ ਲੱਗਦੀਆਂ ਹੁੰਦੀਆਂ ਨੇ ਪਹਿਲਾਂ ਇੰਟਰਨੈਟ ਤੋਂ ਵੀ ਵੈਸੇ ਇੱਥੇ ਕੀ ਹੋਣਾ, ਤੇ ਪਰ ਉੱਥੇ ਬਹੁਤ ਟਾਈਮ ਸਪੈਂਡ ਕਰਨ ਨੂੰ ਜੀ ਕਰਦਾ, ਇੰਨਾ ਜੀ ਲੱਗਦਾ ਹੁੰਦਾ ਹੈ। ਜੇ ਨਾ ਇਟਲੀ ਦੇ ਜਿੰਨੇ ਸ਼ਹਿਰ ਹੈ, ਸਾਰੇ ਸ਼ਹਿਰਾਂ 'ਚ ਕੁਛ ਨਾ ਕੁਛ ਦੇਖਣ ਨੂੰ ਹੈ। ਨਹੀਂ, ਸ਼ਹਿਰ ਸੇਮ ਜਿਹੇ ਹੁੰਦੇ ਆ, ਐਂ ਲੱਗਦਾ ਹੁੰਦਾ ਯਾਰ ਵੀ ਜਿਹੜੇ ਸ਼ਹਿਰ ਆ, ਸ਼ਹਿਰਾਂ 'ਚ ਤਾਂ ਇੱਕੋ ਜਿਹੇ ਹੁੰਦੇ ਆ, ਪਰ ਇੱਥੇ ਸਾਰੇ ਸ਼ਹਿਰ ਵੱਖ-ਵੱਖ ਆ। ਪੀਜ਼ਾ 'ਚ ਵੱਖਰੀਆਂ ਚੀਜ਼ਾਂ ਦੇਖਣ ਵਾਲੀਆਂ, ਤੇ ਵੈਨਿਸ 'ਚ ਪਾਣੀ ਵਾਲਾ ਸ਼ਹਿਰ, ਮਿਲਾਨ 'ਚ ਵੀ ਪੁਰਾਣੀਆਂ ਚਰਚ ਸੀਗੀਆਂ, ਰੋਮ 'ਚ ਹੁਣ ਦੇਖਾਂਗੇ ਅੱਗੇ ਕੀ ਮਿਲੂਗਾ।
ਇਹ ਜਿਹੜਾ ਚਰਚ ਆ ਨਾ, ਇਹ ਰੋਮਨ ਕੈਥੋਲਿਕ ਚਰਚ ਆ, ਉਧਰ ਕਾਂਪੋ ਸਾਂਤੋ ਆ। ਹਾਂਜੀ। ਐਂਡ ਇੱਥੇ ਬੈਪਟਿਜ਼ਮ ਹੁੰਦਾ ਹੈ, ਬਾਤਿਸਤੇਰੋ ਕਹਿੰਦੇ ਆ ਇਹਨਾਂ ਨੂੰ। ਤੇ ਜਿੱਦਾਂ ਮਤਲਬ ਉਹਦੇ ਚ ਕ੍ਰਿਸਚਨ ਹੁੰਦਾ ਆ ਬਾਤਿਸਤੇਰੋ, ਇੱਥੇ ਮਤਲਬ ਬੈਪਟਿਜ਼ਮ ਕਰਦੇ ਹੁੰਦੇ ਆ। ਤੇ ਮਤਲਬ ਜ਼ਿਆਦਾ ਬੰਦ ਹੀ ਹੁੰਦਾ ਹੈ। ਮਤਲਬ ਫਸਟ ਉਹ ਪਹਿਲਾਂ ਸੀਗਾ, ਪਹਿਲੇ ਜ਼ਮਾਨੇ 'ਚ।
ਜਿਵੇਂ ਈਸਾਈ ਧਰਮ ਦੇ ਵਿੱਚ ਹੈਗਾ ਬੈਪਤਿਸਮਾ, ਮਤਲਬ ਜਿਵੇਂ ਨਾਮ ਲੈਣਾ ਕਹਿ ਸਕਦੇ ਹਾਂ।
ਸਾਹਮਣੇ ਵਾਲੇ ਪਾਸੇ ਉਹ ਮਿਊਜ਼ੀਅਮ ਹੈ, ਬਾਈ ਜੀ ਹੁਣੀ ਦੱਸਦੇ ਆ। ਤੇ ਹੋਰ ਕੁਛ ਨਹੀਂ ਦੇਖਣ ਨੂੰ ਮਿਲਿਆ ਯਾਰ ਅੱਜ ਦਿਨ ਚ। ਮੈਨੂੰ ਐਂ ਲੱਗਦਾ ਇੰਨੇ ਪੋਜ ਦੇਖਣ ਨੂੰ ਮਿਲਿਆ ਕਿਸੇ ਥਾਂ ਤੇ। ਅਸੀਂ ਦੁਨੀਆ ਦੇ ਹੋਰ ਵੀ ਅਜੂਬੇ ਦੇਖੇ ਆ, ਇਜਿਪਟ ਦੇ ਪਿਰਾਮਿਡਸ ਵੀ ਦੇਖੇ ਆ, ਕਿਤੇ ਇੰਨੇ ਪੋਜ ਨਹੀਂ ਬਣਦੇ ਜਿੰਨੇ ਇੱਥੇ ਪੋਜ ਬਣਦੇ। ਸਾਰੇ ਜਾਣਿਆਂ ਦਾ ਜ਼ੋਰ ਲੱਗਿਆ ਪਿਆ ਵੀ ਉਹ
ਥੱਕ ਹੀ ਨਹੀਂ ਰਹੇ ਪੋਜ ਮਾਰ ਮਾਰ ਕੇ, ਜਿਹਨੂੰ ਦੇਖ ਕੋਈ ਐ ਕੋਈ ਐ ਕਰੀ ਜਾਂਦਾ ਹੈ।
ਸਾਰੇ ਜਾਣਿਆਂ ਦਾ ਜ਼ੋਰ ਲੱਗਿਆ ਪਿਆ ਵੀ ਉਹ ਕਿਵੇਂ ਨਾ ਕਿਵੇਂ ਜਿਹੜੀ ਬਿਲਡਿੰਗ ਨੂੰ ਡਿੱਗਣ ਤੋਂ ਬਚਾ ਲਈਏ ਅਸੀਂ।
ਨਾਲੇ ਜਦੋਂ ਡਿੱਗਣ ਲੱਗੀ ਫਿਰ ਕਿਸੇ ਤੋਂ ਬਚਾਇਆ ਵੀ ਨਹੀਂ ਜਾਣਾ।
ਜਿਹੜੇ ਇਟਲੀ ਦੇ ਸ਼ਹਿਰ ਆ ਨਾ, ਉਹ ਇੰਨੇ ਕੁ ਜ਼ਿਆਦਾ ਪੁਰਾਣੇ ਆ ਕਿ ਹੌਲੀ ਹੌਲੀ ਉਹ ਦਿਨ ਬਰ ਦਿਨ ਖਤਮ ਹੋਈ ਜਾ ਰਹੇ ਆ, ਹਨਾ।
ਜਿਵੇਂ ਵੈਨਿਸ ਸਿਟੀ ਵੀ ਆ, ਉਹ ਵੀ ਕੁਝ ਸੈਂਟੀਮੀਟਰ ਜ਼ਮੀਨ 'ਚ ਧੱਸਣਾ ਸ਼ੁਰੂ ਹੋ ਗਿਆ ਤੇ ਇਹ ਵੀ ਕੁਝ ਹਾਂਜੀ।
ਮਿਲੀਮੀਟਰ। ਹਰ ਸਾਲ, ਹਰ ਸਾਲ ਵੈਨਿਸ ਥੱਲੇ ਡੁੱਬ ਰਿਹਾ ਹੈ ਸਮੁੰਦਰ 'ਚ, ਤੇ ਇਹ ਹਰ ਸਾਲ ਟੇਢਾ ਹੋ ਰਿਹਾ ਹੋਰ ਹੋਰ। ਸੋ ਇਹਦੇ
ਅਸੀਂ ਦੁਆ ਕਰਦੇ ਹਾਂ ਵੀ ਇਦਾਂ ਦਾ ਕੁਝ ਵੀ ਨਾ ਹੋਵੇ।
ਬਾਕੀ ਇਹਦੇ ਡਿੱਗਣ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਦੇ ਦੁਨੀਆ ਦਾ ਅਜੂਬਾ ਜ਼ਰੂਰ ਦੇਖ ਜਿਓ।
ਸਾਰੇ ਜਣੇ ਆ ਕੇ ਦੇਖ ਜਿਓ।
ਜਿਹੜੀ ਨਾ ਆਹ ਕੰਧ ਹੈ, ਇਹ ਵੀ ਕਹਿੰਦੇ ਉਦੋਂ ਦੀ ਹੈ, ਜਿਵੇਂ ਵੈਟੀਕਨ ਸਿਟੀ 'ਚ ਪੁਰਾਣੀ ਕੰਧ ਲਾਈ ਹੋਈ ਹੈ ਨਾ, ਜਾਂ ਬਰਲਿਨ 'ਚ ਲਾ ਲਓ, ਜਰਮਨ ਦੀ ਬਰਲਿਨ ਵਾਲੀ ਕੰਧ ਕਹਿੰਦੇ ਹੁੰਦੇ ਆ, ਹਜੇ ਦੇਖੀ ਤਾਂ ਹੈ ਨਹੀਂ ਜਰਮਨ, ਕਿਉਂਕਿ ਜਾਣਾ। ਉਸੇ ਤਰ੍ਹਾਂ ਇਹ ਵੀ ਪੁਰਾਣੀ ਕੰਧ ਹੈ, ਬਹੁਤ ਜ਼ਿਆਦਾ ਮੋਟਾਈ ਬਹੁਤ ਹੈ ਇਹਦੀ। ਇਹਦੇ ਉੱਪਰ ਕਹਿੰਦਾ ਸੀ ਵੀ ਲੋਕ ਇਹਦੇ ਉੱਪਰ ਚੜ੍ਹੇ ਰਹਿੰਦੇ ਹੈਗੇ। ਇਟਲੀ 'ਚ ਨਾ ਤੁਹਾਨੂੰ ਜਿਹੜੇ ਰੈਸਟੋਰੈਂਟਸ ਮਿਲਣਗੇ ਥਾਂ ਥਾਂ ਆ ਪੋਸਤੋ, ਪਾਸਤੇ, ਪੀਜ਼ੇ ਇੰਨੇ ਮਿਲਣਗੇ, ਹੋਰ ਕੋਈ ਚੀਜ਼ ਨਹੀਂ ਮਿਲਦੀ ਤੁਹਾਨੂੰ ਵੈਸੇ। ਹਾਂਜੀ।
ਸਮਝ ਆਉਂਦੀ ਆ ਇਟਾਲੀਅਨ।
ਹਾਂਜੀ, ਕੀ ਹਾਲ ਹੈ ਬਾਈ ਜੀ?
ਤੁਹਾਨੂੰ ਬਹੁਤ ਮੈਸੇਜ ਲਿਖੇ ਭਾਜੀ ਆਪਾਂ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਹਾਂਜੀ, ਹੋਰ ਕਿੱਦਾਂ?
ਹਾਂਜੀ, ਬਹੁਤ ਵਧੀਆ।
ਠੀਕ ਠਾਕ। ਇੱਥੇ ਹੀ ਰਹਿੰਦੇ ਆ?
ਅਸੀਂ ਇੱਥੇ ਰਹਿੰਦੇ ਆਂ। ਆਪਾਂ ਤੁਹਾਨੂੰ ਪਹਿਲਾਂ ਬਹੁਤ ਕਿਹਾ, ਮੈਂ ਕਿਹਾ ਚਲੋ ਮਿਲਦੇ ਆ ਬੰਦਾ ਓਦਾਂ।
ਲਾਸਟ ਟਾਈਮ ਵੀ ਮੈਸੇਜ ਕਰਦੇ ਤੱਕ ਆਇਆ ਹੀ ਕੰਮ
ਹੁਣ ਵੀ ਮੈਸੇਜ ਬੜੇ ਕੀਤੇ ਲਾਸਟ।
ਕੁਛ ਨਹੀਂ ਖਾਣਾ ਪੀਣਾ ਜੀ? ਨਾ, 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 ਪਤਾ ਮੈਂ ਥੋੜ੍ਹਾ ਜਿਹਾ ਬਿਮਾਰ ਚੱਲ ਰਿਹਾ।
ਖਾ ਕੇ ਆਏ ਆ।
ਆਈਸਕ੍ਰੀਮ ਖਾ ਕੇ ਆਇਆ, ਬੁਖਾਰ ਹੋਇਆ ਪਿਆ, ਥਰੋਟ ਪੇਨ।
ਅੱਛਾ। ਰੋਟੀ ਵਗੈਰਾ ਤੁਸੀਂ ਖਾ ਲਈ?
ਨਾ, ਨਾ, ਹਾਂਜੀ, ਰੋਟੀ ਖਾ ਲਈ ਸੀ।
ਨਹੀਂ, ਦੱਸ ਦਿਓ ਤੁਸੀਂ।
ਨਹੀਂ, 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 ਨਹੀਂ,
ਉਹ ਕੁਛ ਨਹੀਂ। ਰਿਪਨ ਨੂੰ ਨਾ ਇਨਫੈਕਸ਼ਨ ਜਿਹੀ ਹੋਈ ਪਈ ਆ, ਫੀਵਰ, ਫਿਰ ਕੋਲਡ, ਕਫ, ਸਾਰਾ ਕੁਛ ਆ ਨਾ। ਅੱਜ ਅਸੀਂ ਤਾਂ ਕਰਕੇ ਉੱਪਰ ਵੀ ਨਹੀਂ ਚੜ੍ਹੇ ਹੈਗੇ ਕਿਉਂਕਿ ਰਿਪਨ ਨੂੰ
ਹੋਰ ਵੀ ਹੈਗੇ, ਦੀਦੀ ਹੁਣੀ, ਉਹਨਾਂ ਨੇ ਵੀ ਆਣਾ ਸੀ।
ਤੁਹਾਨੂੰ ਟਾਈਮ ਨਹੀਂ ਦਿੱਤਾ ਤੁਹਾਨੂੰ।
ਸ਼ੁਕਰੀਆ। ਪਤਾ ਕੀ ਹੈ, ਮੇਰੀ ਸਿਹਤ ਨਹੀਂ ਠੀਕ ਹੈ, ਮੈਂ ਤਾਂ ਕਰਕੇ ਜਦੋਂ ਜਾਣਾ ਤਾਂ ਜਹਾਨ ਹੈ, ਹੈ ਨਾ? ਸਿਹਤ ਨਹੀਂ ਠੀਕ ਹੈ, ਉਹਦੇ ਲਈ ਮਾਫੀ। ਤੇ ਬਾਕੀ ਅਗਲੀ ਵਾਰ ਫਿਰ ਮਿਲਾਂਗੇ। ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਨਾ, ਨਾ, ਦੱਸ ਕੇ ਫਿਰ ਸਾਡਾ ਇਮੀਡੀਏਟਲੀ ਪਲਾਨ ਸੀਗਾ ਜੀ। ਪਹਿਲਾਂ ਮੈਂ ਤਾਂ ਰੈਸਟ ਕਰਦਾ ਸੀਗਾ ਅੱਜ, ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਅੱਜ ਰੈਸਟ ਕਰਦੇ ਆਂ, ਕੱਲ੍ਹ ਨੂੰ ਚੱਲਾਂਗੇ। ਪਰ ਆਹ ਮਾਸੀ ਦਾ ਮੁੰਡਾ ਇਹ ਧੱਕਾ ਕਰਨ ਲੱਗ ਗਿਆ, ਕਹਿੰਦਾ ਅੱਜ ਹੀ ਜਾਣਾ, ਅੱਜ ਹੀ ਜਾਣਾ। ਮੈਂ ਉਹਨੂੰ ਕਿਹਾ ਸੀ ਮੇਰੀ ਸਿਹਤ ਨਹੀਂ ਠੀਕ, ਮੈਂ ਕਿਹਾ। ਚਲੋ ਸ਼ੁਕਰੀਆ ਬਹੁਤ ਬਹੁਤ। ਚੰਗਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਹਾਂਜੀ, ਮਿਹਰਬਾਨੀ, ਬਹੁਤ ਸਾਰਾ ਪਿਆਰ। ਚੰਗਾ ਬਈ। ਇਹ ਕਹਿੰਦੇ ਜੀ ਜਦੋਂ ਅਫਰੀਕਾ ਦੇ ਵਲੌਗ ਚੱਲਦੇ ਸੀ ਨਾ ਸਾਡੇ, ਇਹ ਜਿਹੜਾ ਕਿੰਨੇ ਨਿਆਣੇ ਡਾਂਸ ਕਰਦੇ ਸੀਗੇ, ਸਾਨੂੰ ਪਤਾ ਲੱਗਿਆ ਸੀਗਾ। ਇਹ ਵੀ ਉਹਨਾਂ ਚੋਂ ਇੱਕ ਆ ਜਿਹੜਾ ਉਹ ਮਿਊਜ਼ਿਕ ਤੇ ਫਰੰਟ ਵਾਲੇ ਤੇ ਡਾਂਸ ਕਰਦਾ ਸੀ।
ਬਹੁਤ ਤੇਜ਼ ਮੁੰਡਾ ਤੁਹਾਡਾ।
ਸ਼ੁਕਰੀਆ, ਸ਼ੁਕਰੀਆ ਜੀ, thank you ਬੱਚਿਓ, ਮਿਲਦੇ ਆਂ, ਬਾਏ ਬਾਏ।
ਇਹਨਾਂ ਨੂੰ ਪਤਾ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਾਂਗੇ। ਹੁਣ ਜੀ ਅਸੀਂ ਇੱਥੋਂ ਚੱਲੇ ਆਂ ਫਿਰੈਂਸੇ, ਤੇ ਇਹ ਕਹਿੰਦੇ ਵੀ ਸਨਸੈਟ ਉੱਥੋਂ ਬਹੁਤ ਸੋਹਣਾ ਦਿਖਦਾ ਹੈ। ਜੇ ਟਾਈਮ ਬਚਿਆ ਤਾਂ ਫਿਰੈਂਸੇ ਜਿਹੜਾ ਸ਼ਹਿਰ ਹੈ ਤੁਹਾਨੂੰ ਉਹ ਵੀ ਘੁਮਾਵਾਂਗੇ, ਹਨਾ। ਤੇ ਪਰ ਮੈਨੂੰ ਲੱਗਦਾ ਨਹੀਂ ਹੈਗਾ, ਪਹਿਲਾਂ ਮੈਂ ਗੋਲੀ ਖਾ ਲਾਂ। ਜੋ ਕਹਿੰਦਾ ਗੋਲੀ ਖਾਏਗਾ ਕਿਆ, ਕਾਹਦੇ ਚ ਹੁੰਦਾ, ਕਿਹੜੀ ਫਿਲਮ ਚ ਹੈ?
4-5 ਘੰਟੇ।
ਤੇ ਆਪਾਂ ਕਿਹੜੀ ਜਗ੍ਹਾ 'ਚ ਜਾਣਾ ਹੈ ਬਾਈ ਜੀ? ਦੀਪ, ਮਾਸੀ ਦੇ ਮੁੰਡੇ।
ਆਪਾਂ ਜੀ
ਪਿਆਸਾ?
ਮਿਕਲੈਂਜਲੋ।
ਅੱਛਾ, ਉੱਥੋਂ ਵਿਊ ਪੁਆਇੰਟ ਹੈ ਸਾਰੇ ਸ਼ਹਿਰ ਦਾ।
ਹਾਂਜੀ, ਹਾਂਜੀ, ਬਹੁਤ ਸੋਹਣਾ ਵਿਊ ਆਉਂਦਾ ਭਾਜੀ ਉੱਥੋਂ।
ਵਿਊ ਹੈ ਜੀ ਪੂਰੇ ਸ਼ਹਿਰ ਦਾ। ਤੇ ਹੁਣ ਤੁਹਾਨੂੰ ਉੱਥੇ ਪਹੁੰਚ ਕੇ ਉਹ ਦਿਖਾਉਂਦੇ ਆ। ਸਿਹਤ ਯਾਰ ਬਹੁਤ ਜ਼ਿਆਦਾ ਖਰਾਬ ਹੈ। ਸਵੇਰੇ, ਰਾਤ ਵੀ ਬੁਖਾਰ ਚੜ੍ਹਿਆ ਸੀ ਮੈਨੂੰ।
ਹੁਣ ਗੋਲੀ ਦਾ ਅਸਰ
ਸਵੇਰੇ ਗੋਲੀ ਲਈ ਸੀਗੀ, ਗੋਲੀ ਦਾ ਅਸਰ ਖਤਮ ਹੁੰਦਾ ਜਾ ਰਿਹਾ ਤੇ ਦੁਬਾਰਾ ਗੋਲੀਆਂ ਗੋਲੀਆਂ ਲੈਣੀਆਂ ਪੈਣੀਆਂ ਨੇਗੀਆਂ। ਤੇ ਦੂਜੀ ਗੱਲ ਇਹ ਆ ਵੀ ਟੌਂਸਲ ਜਿਹੇ ਵੱਧਦੇ ਆ ਮੇਰੇ, ਪਤਾ ਨਹੀਂ ਇਹਦਾ ਕੀ ਇਲਾਜ ਹੁੰਦਾ ਹੈ। ਜਿਹੜੇ ਗਲ ਦੇ ਟੌਂਸਲ ਨਹੀਂ ਕਹਿੰਦੇ, ਉਹ ਵੱਧ ਜਾਂਦੇ ਆ ਤੇ ਗਲਾ ਖਰਾਬ ਹੋ ਜਾਂਦਾ, ਥਰੋਟ ਪੇਨ ਹਮੇਸ਼ਾ ਜਦੋਂ ਮੈਂ ਟੂਰ ਤੇ ਕਦੇ ਬਿਮਾਰ ਹੁੰਦਾ ਨਾ।
ਨਹੀਂ, ਤੁਸੀਂ ਦਹੀਂ ਦੇ ਉੱਤੋਂ ਦੀ ਫਿਰ ਜਦੋਂ ਕਸਟਰਡ ਤੇ ਆਈਸਕ੍ਰੀਮ ਖਾਓਗੇ, ਫਿਰ ਤਾਂ ਹੋਊਗੇ, ਉੱਤੋਂ ਦੀ ਲੱਸੀ।
ਖਾਣ ਪੀਣ ਦਾ ਬਸ ਮਾੜਾ ਮੋਟਾ ਤਾਂ ਪਰਹੇਜ਼ ਰੱਖਣਾ ਚਾਹੀਦਾ।
ਖਾਣ ਪੀਣ ਦਾ ਟੂਰ 'ਚ ਪਰਹੇਜ਼ ਨਹੀਂ ਰਹਿੰਦਾ ਯਾਰ, ਤਾਂ ਕਰਕੇ ਬਿਮਾਰ ਹੋ ਜਾਈਦਾ। ਤੇ ਹੁਣ ਚੱਲਦੇ ਆਂ ਵਾਪਸ ਤੇ ਛੇਤੀ ਘਰੇ ਪਹੁੰਚਾਂਗੇ, ਘੁੰਮ ਫਿਰ ਕੇ ਸਾਰਾ ਆਰਾਮ ਕਰਦੇ ਆਂ। ਇਹ ਭੈਣ ਮੇਰੀ ਤੇ ਆ ਦੋਨੇ ਭਰਾ, ਤੇ ਮੈਂ ਤੁਹਾਨੂੰ ਪਹਿਲਾਂ ਦੱਸਦਾ ਨਾਲੇ ਆ ਵੀਰਾ ਮਾਸੀ ਦਾ ਮੁੰਡਾ, ਇਹ ਇਹਨਾਂ ਦੇ ਫਰੈਂਡ ਹੈ, ਇਹਨਾਂ ਦੇ ਵਾਈਫ ਹੈ।
ਦਵਾਈ ਇੱਥੇ।
ਸਵੇਰੇ ਦੱਸਣਾ ਭੁੱਲ ਗਿਆ ਸੀ। ਦਵਾਈਆਂ ਤੇ ਹੋਇਆ ਪਿਆ ਯਾਰ ਪੂਰਾ ਕੰਮ ਵੀ ਜੇ ਕੰਮ ਚੱਲੀ ਜਾਵੇ, 2 ਘੰਟੇ ਲੰਘ ਜਾਣ, ਘੁਮਾ ਫਿਰਾ ਦਈਏ। ਕਿਹੜਾ ਲੈਣਾ ਬਾਈ ਜੀ, ਦੇਖ ਲਓ।
ਬਾਈ ਜੀ, ਆਹ ਤੁਸੀਂ ਲਓ, ਕਿਉਂਕਿ ਸਵੇਰੇ ਤੁਸੀਂ ਹਲੇ ਗੋਲੀ ਸਟਰੋਂਗ ਖਾ ਕੇ ਹਟੇ ਆ ਤੇ ਹੁਣ ਦੁਬਾਰਾ, ਹਾਂਜੀ, ਫਿਰ ਦੁਬਾਰਾ ਤੁਹਾਨੂੰ ਸਟਰੋਂਗ ਦੇ ਨਹੀਂ ਸਕਦੇ।
ਅੱਛਾ, ਇਹਦੇ ਨਾਲ ਸਹੀ ਹੋ ਜੂ?
8
ਹਾਂ,
ਇਹ ਦਵਾਈ ਹੈ ਕਿ ਕੀ ਹੈ?
ਘੰਟੇ ਤੁਸੀਂ ਹਲੇ, 8 ਘੰਟੇ ਤੁਸੀਂ ਕੱਢ ਲਓ।
ਇਹਨੂੰ ਕਹਿੰਦੇ ਜੀ ਬੂਸਤਾ।
ਇਹਨੂੰ ਬੁਸਤੀਨਾ ਕਹਿ ਦਿੰਦੇ, ਬੂਸਤਾ,
ਬੂਸਟ।
ਬੂਸਤੀਨਾ, ਹਾਂ,
ਬੁਸਤੀਨਾ।
ਹਾਂ
ਇਹ ਓਕੀ ਆ ਜੀ, ਜਿਹਦਾ ਤੁਹਾਡਾ ਸਿਰ ਦੁਖਦਾ ਹੈ ਜਾਂ ਕੁਝ ਵੀ ਆ, ਮਤਲਬ ਇਹ ਤੁਸੀਂ ਲੈ ਸਕਦੇ, ਪਾਣੀ 'ਚ ਘੋਲਣੀ ਆ
ਬੂਸਤਾ, ਜੋ ਮਰਜ਼ੀ ਕਹਿ ਲਓ।
ਹਾਂ।
ਤੇ ਲੈ ਲੈਣੀ ਆਪਾਂ।
ਉਹ ਬੱਲੇ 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 ਬਾਈ, ਇੱਥੇ ਦੇਖੋ, ਮੈਨੂੰ ਤਾਂ ਐਂ ਸੀ ਪਹਿਲਾਂ ਕਿਤੇ ਉੱਥੇ ਹੀ ਖੜੇ ਆ। ਇਹ ਆਹ ਦਿਖਾਉਣਾ ਤੁਹਾਨੂੰ, ਕਿੰਨੇ ਲੋਕ ਆਏ ਆ ਯਾਰ, ਕਮਾਲ ਹੋ ਗਈ। ਬਸ ਸੂਰਜ ਡੁੱਬ ਜਾਣਾ, ਇਹਨਾਂ ਨੇ ਤੁਰ ਜਾਣਾ। ਕਮਾਲ ਹੋ ਗਈ, ਇੰਨੇ ਲੋਕ ਯਾਰ। ਚੱਲੀਏ ਭਾਜੀ ਹੁਣ?
ਭਾਜੀ ਜਿੱਦਾਂ ਤੁਸੀਂ ਕਹੋ, ਮੈਨੂੰ ਲੱਗਦਾ ਕਿ ਆਪਾਂ ਦੇਖ ਹੀ ਲਈਏ ਸੂਰਜ ਕਦੋਂ ਕੁ ਛਿਪਦਾ ਥੱਲੇ ਨੂੰ, ਕਿਉਂਕਿ ਵਿਊ ਬਹੁਤ ਸੋਹਣਾ ਆਉਂਦਾ ਭਾਜੀ।
ਮੈਨੂੰ ਲੱਗਦਾ ਮੈਂ ਡਿੱਗ ਜਾਣਾ ਹੈਗਾ ਸੂਰਜ ਤੋਂ ਪਹਿਲਾਂ।
ਪਰ ਨਹੀਂ ਭਾਈ, ਡਿੱਗਣ ਨਹੀਂ ਦਿੰਦੇ। ਹੁਣ ਤੁਹਾਨੂੰ ਇੱਕ ਜਿਹੜੀ ਮੈਡੀਸਿਨ ਦਿੱਤੀ ਆ ਨਾ, ਉਹਦਾ ਅਸਰ ਤੁਹਾਨੂੰ ਹੁਣ ਹੋ ਜਾਣਾ ਵਾ।
ਹਾਂ, ਚਲੋ।
ਤੇ ਬਾਕੀ ਜਿਹੜਾ ਲੋਕਾਂ ਦਾ ਪਿਆਰ ਆ, ਉਹ ਤੁਹਾਨੂੰ ਡਿੱਗਣ ਦਿੰਦਾ ਵਾ। ਇੰਨੀਆਂ ਦੁਆਵਾਂ ਤੁਸੀਂ ਨਾਲ ਲੈ ਕੇ ਤੁਰਦੇ ਆ ਡੇਲੀ।
ਹਾਂ
ਤੇ ਵੀਰੇ ਆਹ ਦੇਖੋ ਵਿਆਹ ਹੋ ਰਿਹਾ ਇੱਧਰ, ਇੱਥੇ ਵਿਆਹ ਇਦਾਂ ਹੀ ਹੋ ਜਾਂਦੇ ਆ।
ਹਾਂ, ਤੇ ਲਓ ਵੀ ਦੇਖੋ, ਸਨਸੈਟ 'ਚ ਵਿਆਹ ਕਰਾਉਣ ਆਇਆ ਇਹ। ਤਾਂ ਗੋਰਿਆਂ ਦੀ ਫੀਲਿੰਗ ਦੀ ਗੱਲ ਕਰ ਰਿਹਾ ਸੀ ਨਾ ਮੈਂ, ਗੋਰੇ ਇਦਾਂ ਦੇ ਫੀਲਰ ਬਹੁਤ ਹੁੰਦੇ ਆ ਹਨਾ ਇਹ।
ਹਾਂਜੀ ਹਾਂਜੀ ਬਿਲਕੁਲ ਭਾਜੀ, ਇੱਥੇ ਦੇਖੋ, ਇੱਥੇ ਹਰ ਵੀਕ ਤੇ ਹਰ ਦਿਨ ਕੋਈ ਨਾ ਕੋਈ ਵਿਆਹ ਹੁੰਦਾ ਹੀ ਹੈ ਭਾਜੀ ਇੱਥੇ, ਕਿਉਂਕਿ ਸਨਸੈਟ ਦੇ ਵਿੱਚ ਜਿੱਦਾਂ ਲੋਕੇਸ਼ਨ ਬਹੁਤ ਵਧੀਆ ਆਉਂਦੀ ਹੈ ਭਾਜੀ।
ਹੂੰ ਹੂੰ ਇਹ ਨਾ ਸਾਡਾ ਮੁੰਡਾ ਵਿਆਹ ਤਾਂ ਦਿਖਾਈ ਜਾਂਦਾ ਬਾਹਰ ਬਾਹਰ ਦੇ, ਆਪਦਾ ਵਿਆਹ ਦਿਖਾਉਂਦਾ ਨਹੀਂ ਇਹ।
ਇਹ ਤਾਂ ਭਾਜੀ ਹੁਣ, ਇਹ ਤਾਂ ਹੁਣ ਤੁਸੀਂ ਦੇਖੋ ਕਦੋਂ ਕਰਾਉਂਦੇ ਆ।
ਹੈਂ, ਤੇ ਨਾਲੇ ਦੇਖ ਲਓ ਇਟਾਲੀਅਨ ਸਿਟੀਜ਼ਨ ਹੈ।
ਸਾਡੇ ਸੂਟ ਪੁਰਾਣੇ ਹੋਏ ਪਏ ਆ ਵੀ ਸਾਨੂੰ ਭਰਾਵਾ ਕੋਈ ਵਿਆਹ ਦਿਖਾ ਦੇ, ਪਰ ਇਹਨੇ ਵਿਆਹ ਨਹੀਂ ਦਿਖਾਉਣਾ।
ਅਜੇ ਕਹਿੰਦਾ ਮੈਂ ਸੈੱਟ ਨਹੀਂ ਹੈਗਾ, ਮੈਂ ਅਜੇ ਪਾਸਪੋਰਟ ਉਹ ਹੋ ਜਾਂਦਾ।
ਐਂ ਹੁਣ ਨਹੀਂ,
ਹੁਣ ਇਟਾਲੀਅਨ ਪਾਸਪੋਰਟ ਵੀ ਮਿਲ ਗਿਆ, ਪੱਕਾ ਹੈਗਾ ਜਮਾ ਹੈ।
ਬਿਲਕੁਲ ਭਾਜੀ।
ਐਤਕੀ ਸਰਦੀਆਂ 'ਚ ਵਿਆਹ ਦੇਖਣਾ ਤੇਰਾ।
ਭਾਜੀ ਦੇਖੋ ਹੁਣ ਤੁਹਾਡੇ ਜ਼ਰੀਏ ਕੋਈ ਨਾ ਕੋਈ,
ਮੈਂ ਕਹਿ ਦੇਣਾ 10 ਪਾ ਦੇਣਗੇ ਸਾਰੇ ਜਾਣੇ।
ਹੁਣ ਭਾਬੀ ਵੀ ਨਾਲ ਨੇ, ਤੇ ਇਹ ਭਾਬੀਆਂ ਦਾ ਕੰਮ ਹੁੰਦਾ ਵਾ ਵੀ ਕੁੜੀ ਲੱਭਣੀ।
ਜਾਂ ਭਾਬੀ ਉਦੋਂ ਤੁਹਾਨੂੰ ਇਟਾਲੀਅਨ ਗੋਰੀ ਗੋਰੀ ਲੱਭ ਕੇ ਦੇ ਦੂ ਕੋਈ, ਕਿ ਪੰਜਾਬ ਤੋਂ ਲਿਆਉਣੀ ਆ?
ਦੇਖੋ ਮੈਂ ਕਹਿੰਦਾ ਆਏ ਤਾਂ ਹੋਏ ਆ, ਪੰਜਾਬ ਤੋਂ ਵਧੀਆ ਤਾਂ ਸਭ ਤੋਂ ਵਧੀਆ ਵਾ, ਜੇ ਇੱਥੇ ਗੱਲ ਬਣ ਜੇ ਉਹ ਵੀ ਵਧੀਆ ਵਾ।
ਅੱਛਾ,
ਇਹ ਤਾਂ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੱਥੇ ਗਏ।
ਨਹੀਂ ਨਹੀਂ ਨਹੀਂ, ਚੂਜ਼ ਫਸਟ, ਪੰਜਾਬੀ ਕੁੜੀ ਚਾਹੀਦੀ ਹੈ
ਐਤਕੀ
ਇਹ ਤਾਂ ਹੁਣ ਭਾਬੀ, ਹਾਂਜੀ ਪੰਜਾਬੀ,
ਜਾਂ
ਪੰਜਾਬੀ ਕੁੜੀ।
ਬਿਲਕੁਲ ਜੀ ਭਾਜੀ ਪੰਜਾਬੀ, ਹਾਂਜੀ ਤੇ ਹਾਂਜੀ ਜੀ ਹਾਂਜੀ।
ਹਾਂ, ਇੱਧਰ ਆ ਜਾ, ਪੰਜਾਬੀ ਕੁੜੀ ਲਿਆਉਣੀ ਹੈ।
ਤੇ ਬਾਕੀ ਭਾਬੀ, ਹੁਣ ਭਾਬੀ ਦੀ ਸਲਾਹ ਨਾਲ ਚਾਹੀਦੀ ਹੈ ਨਾ।
ਲੈ ਵੀ ਮੁੰਡੇ ਨੂੰ
ਭਾਬੀ ਤੁਸੀਂ ਦੱਸੋ।
ਨਹੀਂ? ਪੰਜਾਬੀ ਕੁੜੀ ਚਾਹੀਦੀ ਆ।
ਅੱਛਾ ਜੀ,
ਸਾਨੂੰ ਚਾਹੀਦਾ ਵੀ ਸਾਡੀ ਮਾਸੀ ਦੀ ਸੇਵਾ ਕਰੇ ਕੁੜੀ।
ਹਾਂ, ਸੇਵਾ ਕਿੱਦਾਂ ਦੀ ਇਹ ਵੀ ਦੱਸ ਦਿਓ।
ਨਹੀਂ, ਵਧੀਆ ਵਾਲੀ ਸੇਵਾ।
ਵਧੀਆ ਵਾਲੀ ਸੇਵਾ, ਅੱਛਾ ਅੱਛਾ, ਹਾਂ ਇਹ ਵੀ ਦੱਸ ਦਿਓ ਨਾ ਕਿੱਦਾਂ ਦੀ ਸੇਵਾ।
ਪੁੱਛ ਲੈ, ਡੰਗ ਵਾਲੀ ਸੇਵਾ ਕਿ ਹੋਰ ਸੇਵਾ ਹੈ? ਆ ਬੜੇ ਆਉਣਗੇ ਤੁਹਾਨੂੰ ਬਾਈ ਰਿਸ਼ਤੇ, ਹੁਣ ਦੇਖੋ ਕਮੈਂਟਸ ਸਾਰੇ ਰਿਸ਼ਤਿਆਂ ਵਾਲੇ ਆਉਣਗੇ।
ਚਲੋ ਇਹ ਤਾਂ ਭਾਜੀ ਫਿਰ ਹੁਣ
ਜਾਂ ਮੈਂ ਕਹਿੰਦਾ ਇਟਲੀ ਸਾਡਾ ਮੈਰਿਜ ਬਿਊਰੋ ਹੀ ਖੁਲਾ ਦੋ।
ਚਲੋ ਦੇਖੋ
ਤੇ ਬਾਈ, ਅੱਜ ਬਾਈ ਕਰਕੇ ਵਲੌਗ ਬਣਾ ਰਿਹਾ ਮੈਂ, ਨਹੀਂ ਮੇਰਾ ਜਮੀ ਮਨ ਨਹੀਂ ਸੀਗਾ। ਅੱਜ ਮੇਰਾ ਇਹ ਸ਼ਹਿਰ ਨੂੰ ਘੁੰਮਣ ਦਾ ਵੀ ਮਨ ਨਹੀਂ ਸੀਗਾ ਪੀਜ਼ਾ ਨੂੰ, ਕਿਉਂਕਿ ਸਵੇਰ ਦਾ ਮੈਂ ਬਿਮਾਰ ਬਹੁਤ ਸੀ ਜਦੋਂ ਫਰੈਸ਼ ਹੀ ਬਾਈ ਹੋਣਾਂ ਕੋਲੋਂ ਤੁਰਿਆ। ਤੇ ਭਰਾ ਦਾ ਪਿਆਰ ਸੀ, ਕਹਿੰਦੇ ਮੈਂ ਛੁੱਟੀਆਂ ਲੈ ਰੱਖੀਆਂ ਤੁਹਾਡੇ ਖਾਤਰ, ਕਹਿੰਦੇ ਅੱਜ ਆਓ ਤੁਸੀਂ ਤੇ ਕਹਿੰਦੇ ਘੁੰਮਦੇ ਆ ਇਕੱਠੇ, ਕਿਉਂਕਿ ਅਸੀਂ ਇੱਕ ਬਹੁਤ ਟਾਈਮ ਬਾਅਦ ਮਿਲੇ ਆ, ਕਾਫੀ ਟਾਈਮ ਦੀ ਸਾਡੀ ਗੱਲਬਾਤ ਹੁੰਦੀ ਸੀ।
ਤੇ ਨਾਲ ਆ ਸਾਡੇ ਵੀਰ ਜੀ ਹੁਣ ਇਹਨਾਂ ਨੇ ਵੀ ਛੁੱਟੀਆਂ ਕੀਤੀਆਂ ਹੋਈਆਂ ਵਾ।
ਤੇ ਹੁਣ ਜਿਹੜਾ ਵਲੌਗ ਹੈ ਆਪਾਂ ਜ਼ਿਆਦਾ ਅੱਗੇ ਕੰਟੀਨਿਊ ਨਹੀਂ ਕਰਦੇ, ਬਸ ਖਾਣਾ ਖੂਣਾ ਖਾਣ ਜਾਂਦੇ ਆ ਤੇ ਉੱਥੇ ਸਮਾਪਤੀ ਕਰਾਂਗੇ। ਤੇ ਥੱਲੋਂ ਜਿਹੜਾ ਫਲੋਰੈਂਸ ਸ਼ਹਿਰ ਹੈਗਾ ਨਾ, ਉਹ ਤੁਹਾਨੂੰ ਘੁਮਾ ਦਾਂਗੇ ਕੱਲ੍ਹ ਨੂੰ।
ਦੇਖਣ ਨੂੰ ਬੈਠਾ ਸੀ ਕਹਿ ਸਕਦੇ।